ਸੀਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਓ ਮਾਈ ਗੋਡ, ਇੰਨੇ ਜ਼ਿਆਦਾ ਡੀਐਮ, ਸਵੇਰ ਦੇ ਡੀਐਮ ਆਈ ਜਾ ਰਹੇ ਹੈਗੀ ਹੈ ਵੀ ਰੋਮੀ ਨੇ ਬੇਅਦਬੀ ਕਰਤੀ, ਰੋਮੀ ਨੇ ਬੇਅਦਬੀ ਕਰਤੀ, ਹੁਣ ਤੁਸੀਂ ਕਿਉਂ ਨਹੀਂ ਬੋਲ ਰਹੇ? ਅਰੇ ਅੱਜ ਸਵੇਰੇ ਤਾਂ ਵੀਡੀਓ ਆਈ ਹੈ, ਮੈਨੂੰ ਥੋੜਾ ਜਿਹਾ ਟਾਈਮ ਤਾਂ ਦਿਓ ਦੇਖਣ ਦਾ ਵੀ ਕੀ ਮੁੱਦਾ, ਕੀ ਮਾਮਲਾ ਹੈ। ਅੱਜ ਮਾਰਨਿੰਗ ਇੱਕ ਜੱਟ ਵੈਬ ਨੇ ਵੀਡੀਓ ਪਾਈ ਜਿਹਦੇ ਵਿੱਚ ਸਾਫ਼-ਸਾਫ਼ ਪਤਾ ਲੱਗਦਾ ਹੈਗਾ ਵੀ ਰੋਮੀ ਭਾਜੀ ਵੱਲੋਂ ਬੇਅਦਬੀ ਕੀਤੀ ਗਈ ਹੈ, ਜੋ ਕਿ ਬਹੁਤ ਗਲਤ ਹੈ। ਤੁਹਾਨੂੰ ਕੀ ਲੱਗਿਆ ਸੀ ਮੈਂ ਇਸ ਮਾਮਲੇ ਦੇ ਵਿੱਚ ਬਾਇਸ ਹੋ ਸਕਦੀ ਹਾਂ? No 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 no, never. ਗਲਤੀ ਮਤਲਬ ਗਲਤੀ ਹੈ, ਚਾਹੇ ਉਹ ਫਿਰ ਰੋਮੀ ਨੇ ਕੀਤੀ ਹੈ ਤੇ ਚਾਹੇ ਫਿਰ ਜੈਸਮੀਨ ਨੇ ਕੀਤੀ ਹੈ ਜਾਂ ਸੋਨੂ ਕੌਰ ਨੇ ਕੀਤੀ ਹੈ ਜਾਂ ਫਿਰ ਉਹ ਜਿਹੜੀ ਇੱਕ ਮੈਂ ਵੀਡੀਓ ਪਾਈ ਸੀ ਜਿੱਥੇ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੋਇਆ ਸੀ ਤੇ ਲੋਕੀ ਕੁਰਸੀਆਂ ਤੇ ਬੈਠੇ ਸੀ, ਮੈਂ ਉਹਨੂੰ ਵੀ ਬੇਅਦਬੀ ਹੀ ਕਾਊਂਟ ਕਰਦੀ ਹਾਂ। ਜਾਂ ਫਿਰ ਜਿਹੜੀ ਵਿਰਦੀ ਨੇ ਕੀਤੀ ਹੈ ਉਹ ਵੀ ਬੇਅਦਬੀ ਸੀ। ਜੇ ਆਪਾਂ ਉਹਨਾਂ ਤੇ ਬੋਲੇ ਸੀ ਤੇ ਇਸ ਗੱਲ ਤੇ ਵੀ ਤਾਂ ਬੋਲਾਂਗੇ ਹੀ, ਠੀਕ ਹੈ। ਤਾਂ ਥੋੜਾ ਜਿਹਾ ਮੇਰੇ ਭੈਣੋ ਭਰਾਵੋ ਥੋੜਾ ਜਿਹਾ ਸਬਰ ਰੱਖਿਆ ਕਰੋ, ਠੀਕ ਹੈ। ਤਾਂ ਅੱਜ ਇਸ ਵੀਡੀਓ ਦੇ ਵਿੱਚ ਆਲਮੋਸਟ ਹਰ ਟੌਪਿਕ ਤੇ ਗੱਲ ਹੋਏਗੀ, ਚਾਹੇ ਫਿਰ ਉਹ ਜੱਟ ਵੈਬ ਦੁਆਰਾ ਕੀਤਾ ਗਿਆ ਕਮੈਂਟ ਹੋਵੇ, ਚਾਹੇ ਵਿਰਦੀ ਵਾਲਾ ਟੌਪਿਕ ਹੋਵੇ ਤੇ ਚਾਹੇ ਜਿਹੜੇ ਰੋਸਟਰ ਵਲੋਗਰਾਂ ਨੂੰ ਆਪਣੇ ਲਾਈਵ ਦੇ ਵਿੱਚ ਲਿਆ ਕੇ ਬਿਠਾਉਂਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਇਸ ਚੀਜ਼ ਦਾ ਕੀ ਇੰਪੈਕਟ ਜਾ ਰਿਹਾ ਹੈਗਾ ਜਾਂ ਫਿਰ ਮੇਰੀ ਨਜ਼ਰ ਦੇ ਵਿੱਚ ਉਸ ਚੀਜ਼ ਦੀ ਰਾਏ ਕੀ ਹੈਗੀ ਹੈ, ਉਹ ਸਾਰੀਆਂ ਗੱਲਾਂ ਆਪਾਂ ਅੱਜ ਕਰਾਂਗੇ। ਬਟ ਸਭ ਤੋਂ ਪਹਿਲਾਂ ਤੇ ਸਭ ਤੋਂ ਜ਼ਰੂਰੀ ਜਿਹੜੀ ਆ ਰੋਮੀ ਭਾਜੀ ਦੀ ਗੱਲ ਸਾਹਮਣੇ ਆਈ ਹੈ ਬੇਅਦਬੀ ਵਾਲੀ, ਇਸ ਤੇ ਆਪਾਂ ਗੱਲ ਕਰਾਂਗੇ, ਠੀਕ ਹੈ ਜੀ। ਦੇਖੋ ਇਹ ਕਲਿੱਪ।
ਹੋ ਕੇ ਨੀਵੇਂ ਮਿਹਨਤਾਂ ਕਰੀਆਂ ਨੇ, ਤਾਂ ਹੀ ਜਿੱਤਾਂ ਸਾਡੇ ਤੋਂ ਹਰੀਆਂ ਨੇ। ਝੁਕਣਾ ਨਾ ਪਵੇ ਕਿਸੇ ਦੇ ਅੱਗੇ, ਐਸੀ ਛਵੀ ਬਣਾ ਦੋ। ਨਾਨਕ ਦੀ ਮਾਂ ਚੋਂ ਚਲੇ ਲੱਗੇ ਨਾ ਕਾਤੀ ਹੋ ਕੇ ਨੀਵੇਂ ਮਿਹਨਤਾਂ।
शरीफ हूँ भाई, पर शराफत से अपनी कभी नहीं बना। सराहन तो।
ਅੱਜ ਮਾਰਨਿੰਗ ਇੱਕ ਜੱਟ ਵੈਬ ਨੇ ਵੀਡੀਓ ਪਾਈ ਹੈਗੀ ਹੈ ਜਿਹਦੇ ਵਿੱਚ ਸਾਫ਼-ਸਾਫ਼ ਦਿਖਾਇਆ ਗਿਆ ਵੀ ਦੋ ਹਜ਼ਾਰ ਉੱਨੀ ਦੇ ਵਿੱਚੋਂ ਪਵਿੱਤਰ ਗੁਰਬਾਣੀ ਦੀਆਂ ਤੁਕਾਂ ਰੋਮੀ ਨੇ ਆਪਣੀ ਬਾਂਹ ਤੇ ਲਿਖਵਾਈਆਂ ਤੇ ਉਸ ਤੋਂ ਬਾਅਦ ਕੋਈ ਵੀ ਰਹਿਤ ਮਰਿਆਦਾ ਨਹੀਂ ਰੱਖੀਗੀ, ਸ਼ਰਾਬਾਂ ਵੀ ਚੱਲ ਰਹੀਆਂ, ਸੁੱਟੇ ਵੀ ਚੱਲ ਰਹੇ ਹੈਗੇ ਆ, ਠੀਕ ਹੈ। ਦੋ ਹਜ਼ਾਰ ਉੱਨੀ ਤੋਂ ਲੈ ਕੇ ਇੱਕੀ ਤੱਕ ਦੀਆਂ ਰੀਲਾਂ ਮੇਰੇ ਸਾਹਮਣੇ ਕੁਝ ਸਾਹਮਣੇ ਆਈਆਂ, ਲੇਕਿਨ ਬਟ ਇੱਕੀ ਤੋਂ ਬਾਅਦ ਦਾ ਕੋਈ ਵੀ ਅਜਿਹਾ ਡਾਟਾ ਨਹੀਂ ਹੈਗਾ। ਤੇ ਰੋਮੀ ਭਾਜੀ, ਤੁਸੀਂ ਇੰਨੇ ਸਿਆਣੇ ਹੋ ਹੈਗੇ ਹੋ, ਤੁਹਾਡੇ ਆਲੇ ਦੁਆਲੇ ਇੰਨੇ ਸਿੰਘ ਰਹਿੰਦੇ ਹੈਗੇ ਆ, ਕਿ ਅੱਜ ਤੱਕ ਉਹਨਾਂ ਨੇ ਵੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਵੀਰੇ ਇਹ ਗਲਤ ਹੈਗਾ? ਵੀ ਦੋ ਹਜ਼ਾਰ ਤੇਰਾਂ ਦੇ ਵਿੱਚ ਹੀ ਇੱਕ ਹੁਕਮਨਾਮਾ ਜਾਰੀ ਹੋਇਆ ਸੀ ਵੀ ਕੋਈ ਵੀ ਬੰਦਾ ਆਪਣੇ ਸਰੀਰ ਤੇ ਕੋਈ ਵੀ ਮਤਲਬ ਸਿੱਖੀਜ਼ਮ ਦਾ ਚਿੰਨ੍ਹ, ਗੁਰਬਾਣੀ ਦੀਆਂ ਤੁਕਾਂ ਨਹੀਂ ਲਿਖਵਾ ਸਕਦਾ। ਮੰਦਿਰਾ ਬੇਦੀ ਜਾਂ ਨੀਰੂ ਬਾਜਵਾ ਵਾਲਾ ਕਿੰਨਾ ਵੱਡਾ ਮੈਟਰ ਹੋਇਆ ਸੀ। I think Mandira Bedi ਨੇ ਆਪਣੀ ਪਿੱਠ ਤੇ ਇੱਕ ਓਂਕਾਰ ਲਿਖਵਾਇਆ ਹੋਇਆ ਸੀ ਤੇ ਉਹਨਾਂ ਨੇ ਵੀ ਰਿਮੂਵ ਕਰਵਾਇਆ। ਤਾਂ ਮੈਨੂੰ ਇਹ ਮਤਲਬ ਮੇਰੇ ਮਨ 'ਚ ਜਿਹੜਾ ਸਵਾਲ ਆਉਂਦਾ, ਠੀਕ ਹੈ, ਚਲੋ ਅਸੀਂ ਤਾਂ ਕਦੀ ਪਰਸਨਲੀ ਨਹੀਂ ਮਿਲੇ, ਕਿ ਤੁਹਾਡੇ ਆਲੇ ਦੁਆਲੇ ਵਾਲੇ ਆਲੇ ਦੁਆਲੇ ਵਾਲੇ ਸਿੰਘਾਂ ਨੇ ਵੀ, ਠੀਕ ਹੈ, ਵੀ ਤੁਹਾਨੂੰ ਨਹੀਂ ਕਿਹਾ ਜਾਂ ਉਹਨਾਂ ਦਾ ਵੀ ਧਿਆਨ ਨਹੀਂ ਗਿਆ ਹੈਗਾ ਵੀ ਆਹ ਸਭ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਜੇ ਤੁਹਾਡੇ ਹੱਥ ਤੇ ਪਵਿੱਤਰ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਹੋਈਆਂ? ਠੀਕ ਹੈ, ਮੇਰੇ ਮਨ 'ਚ ਸਭ ਤੋਂ ਵੱਡਾ ਸਵਾਲ ਹੀ ਇਸ ਟਾਈਮ ਇਹ ਆ ਰਿਹਾ ਵੀ ਇੰਨੇ ਸਾਲਾਂ ਤੋਂ ਤੁਹਾਨੂੰ ਕਿਸੇ ਨੇ ਰੋਕਿਆ ਕਿਉਂ ਨਹੀਂ, ਜਾਂ ਤੁਹਾਨੂੰ ਖੁਦ ਨੂੰ ਕੋਈ ਸੈਲਫ ਰਿਅਲਾਈਜੇਸ਼ਨ ਨਹੀਂ ਹੋਇਆ? ਠੀਕ ਹੈ, ਇੱਕ ਆਮ ਬੰਦਾ ਕੋਈ ਗਲਤੀ ਕਰਦਾ ਹੈ ਨਾ, ਤਾਂ ਮਤਲਬ ਕਹਿੰਦੇ ਵੀ ਚਲੋ ਮਾਫ ਕਰ ਦਿਓ, ਛੱਡ ਦਿਓ, ਭੁੱਲ ਚੁੱਕ ਹੋ ਗਈ। ਤੁਸੀਂ ਭਾਜੀ ਕ੍ਰੀਏਟਰ ਹੋ, ਲੋਕਾਂ ਨੂੰ ਇਨਫਲੂਐਂਸ ਕਰਦੇ ਹੋ, ਇੱਕ ਲੱਖ ਬੰਦਾ ਤੁਹਾਨੂੰ ਸਬਸਕ੍ਰਾਈਬ ਕਰੀ ਬੈਠਾ ਹੈ, ਇੰਸਟਾ ਤੇ ਵੀ ਤੁਹਾਡੀ ਅੱਛੀ ਖਾਸੀ ਫੋਲੋਇੰਗ ਹੈਗੀ ਹੈ, ਲੱਖਾਂ ਦੇ ਵਿੱਚ ਤੁਹਾਡੇ ਵਿਊਜ਼ ਜਾਂਦੇ ਹੈਗੇ ਹੈ, ਠੀਕ ਹੈ, ਤਾਂ ਲੋਕੀ ਤੁਹਾਡੇ ਤੋਂ ਇੰਸਪਾਇਰ ਹੁੰਦੇ ਹੈ, ਠੀਕ ਹੈ। ਤੋ ਇਹ ਚੀਜ਼ਾਂ ਦਾ ਭਾਜੀ ਆਪਾਂ ਨੂੰ ਖੁਦ ਨੂੰ ਹੀ ਧਿਆਨ ਰੱਖਣਾ ਚਾਹੀਦਾ ਹੈ, ਇਸ ਤੋਂ ਪਹਿਲਾਂ ਕਿ ਸਾਡੇ ਤੇ ਕੋਈ ਸਵਾਲ ਚੱਕੇ, ਤੇ ਇਹ ਕੋਈ ਛੋਟੀ ਗੱਲ ਤਾਂ ਹੈ ਵੀ ਨਹੀਂ, ਠੀਕ ਹੈ ਜੀ। ਤਾਂ ਮੈਨੂੰ ਬੜਾ ਗੁੱਸਾ ਆਇਆ ਵੀ ਮੈਂ ਹਾਂ ਆਪਣੀ ਵੀਡੀਓ ਦੀ ਤਿਆਰੀ ਕਰ ਰਹੀ ਸੀ ਵੀ ਮੈਂ ਬੋਲਣਾ ਹੈਗਾ। ਇਨ ਬਿਟਵੀਨ ਕੀ ਹੁੰਦਾ, ਜੀ ਐਸ ਸਿੱਧੂ ਖਾਲਸਾ ਦੀ ਵੀਡੀਓ ਆ ਜਾਂਦੀ ਹੈਗੀ ਹੈ, ਜਿਹਦੇ ਵਿੱਚ ਉਹਨਾਂ ਨੇ ਰੋਮੀ ਭਾਜੀ ਦੇ ਨਾਲ ਗੱਲ ਕੀਤੀ, ਠੀਕ ਹੈ। ਉਹ ਵੀਡੀਓ ਵੀ ਮੈਂ ਥੋੜ੍ਹੀ ਜਿਹੀ ਤੁਹਾਨੂੰ ਇੱਥੇ ਸੁਣਾ ਦਿੰਨੀ ਹਾਂ, ਦਿਖਾ ਦਿੰਨੀ ਹਾਂ, ਪਹਿਲਾਂ ਤੁਸੀਂ ਉਹ ਚੈੱਕ ਕਰੋ, ਫਿਰ ਆਪਾਂ ਗੱਲ ਕਰਦੇ ਹਾਂ।
ਕਿਉਂਕਿ ਬਖਸ਼ਿਆ ਕੋਈ ਨਹੀਂ ਜਾਣਾ। ਇੱਥੇ ਮੇਰਾ ਪਿਓ ਵੀ ਹੋਵੇ, ਮੇਰਾ ਸਕਾ ਭਰਾ ਹੋਵੇ, ਭੈਣ ਹੋਵੇ, ਮੇਰੀ ਮਾਂ ਹੋਵੇ, ਕੋਈ ਵੀ ਹੋਵੇ, ਸਭ ਲਈ ਸਜ਼ਾ ਬਰਾਬਰ। ਬੇਅਦਬੀ ਛੋਟੀ ਵੱਡੀ ਨਹੀਂ ਹੁੰਦੀ। ਬੇਅਦਬੀ ਦਾ ਮਤਲਬ ਬੇਅਦਬੀ ਆ, ਜਿਹੜਾ ਵੀ ਕਰਦਾ ਵਾ, ਤੇ ਉੱਥੇ ਬਖਸ਼ਿਆ ਕੋਈ ਨਹੀਂ ਜਾਂਦਾ, ਕਿਉਂਕਿ ਸਭ ਤੋਂ ਪਹਿਲਾਂ ਸਾਡਾ ਪਿਓ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ, ਠੀਕ ਆ। ਤੇ ਰੋਮੀ ਕੱਲ੍ਹ ਨੂੰ ਜਿਹੜਾ ਵਾ ਜਾ ਰਿਹਾ ਵਾ, ਅਹ ਸਿੰਘਾਂ ਦੇ ਨਾਲ ਗੱਲਬਾਤ ਹੋਈ ਤੇ ਸਿੰਘਾਂ ਦੇ ਸਾਹਮਣੇ ਪੇਸ਼ ਹੋਣ ਜਾ ਰਿਹਾ ਕੱਲ੍ਹ ਨੂੰ ਰੋਮੀ, ਤੇ ਉੱਥੇ ਬਣਦੀ ਸਜ਼ਾ ਜਿਹੜੀ ਆ ਰੋਮੀ ਦੀ ਸਖਤ ਤੋਂ ਸਖਤ ਜਿਹੜੀ ਆ ਉਹ ਸਜ਼ਾ ਦਿੱਤੀ ਜਾਊਗੀ। ਪਲੱਸ ਜਿਹੜੀ ਗੁਰਬਾਣੀ ਸਾਹਿਬ ਦੀਆਂ ਤੁਕਾਂ ਲਿਖਾਈਆਂ ਵਾ ਉਹ ਵੀ ਰਿਮੂਵ ਕੀਤੀਆਂ ਜਾਣਗੀਆਂ, ਕਿਉਂਕਿ ਉਹਨੂੰ ਇਹ ਗੱਲ ਕਹੀ ਵੀ ਜਾਣ ਤੋਂ ਪਹਿਲਾਂ ਹੀ ਜੇ ਹੋ ਸਕਦਾ ਤੇ ਤੂੰ ਅੱਜ ਜਾਂ ਕੱਲ੍ਹ ਦੇ ਵਿੱਚ ਪਹਿਲਾਂ ਗੁਰਬਾਣੀ ਦੀਆਂ ਤੁਕਾਂ ਜਿਹੜੀਆਂ ਆਪਦੀ ਬਾਂਹ ਤੇ ਲਿਖਾਈਆਂ ਇਹ ਰਿਮੂਵ ਕੀਤੀਆਂ ਜਾਣ, ਤੇ ਪਲੱਸ ਜਿਹੜੀਆਂ ਵੀ ਵੀਡੀਓ ਹੋਣਗੀਆਂ ਉੱਦਾਂ ਦੀਆਂ ਉਹ ਵੀ ਰਿਮੂਵ ਜਿਹੜੀਆਂ ਉਹ ਕੀਤੀਆਂ ਜਾਣਗੀਆਂ। ਸੋ ਇਹ ਸਾਰੇ ਸਿੰਘਾਂ ਵੱਲੋਂ ਇਹ ਗੱਲ ਜਿਹੜੀ ਆ ਕਹੀ ਗਈ ਆ, ਤੇ ਨਾ ਉਹਨੇ ਆਪਣੇ ਆਪ ਨੂੰ ਡਿਫੈਂਡ ਕੀਤਾ ਤੇ ਨਾ ਅਸੀਂ ਕਰਨ ਦੇਣਾ ਸੀ। ਇਹਦੇ ਵਿੱਚ ਕੋਈ ਡਿਫੈਂਡ ਨਹੀਂ। ਗਲਤੀ ਮਤਲਬ ਗਲਤੀ, ਬੇਅਦਬੀ ਮਤਲਬ ਬੇਅਦਬੀ ਆ, ਸਿੱਧੀ ਤੇ ਸਾਫ਼। ਨਾ ਉਹਨੇ ਕਿੰਤੂ ਪਰੰਤੂ ਕੀਤਾ ਇਸ ਚੀਜ਼ ਦੇ ਉੱਪਰ, ਉਹਨੇ ਆਪਣਾ ਸਿਰ ਝੁਕਾ ਕੇ ਜਿਹੜਾ ਵਾ ਉਹ ਆਪਣੀ ਮਨਜ਼ੂਰ ਕੀਤਾ ਵਾ ਜੋ ਵੀ ਹੁਕਮ ਆ। ਤੇ ਕੱਲ੍ਹ ਨੂੰ ਜਾ ਕੇ ਉੱਥੇ ਪੇਸ਼ ਹੋਊਗਾ ਸਿੰਘਾਂ ਦੇ ਸਾਹਮਣੇ, ਅਕਾਲ ਸਾਹਿਬ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਨਾਲ ਜਿਹੜੀ ਆ ਉਹ ਸਜ਼ਾ ਲੱਗੂ, ਤਨਖਾਹ ਲੱਗੂਗੀ ਰੋਮੀ ਨੂੰ, ਤੇ ਉਹ ਉਹ ਤਨਖਾਹ ਜਿਹੜੀ ਆ ਉਹ ਪੂਰੀ ਵੀ ਕਰੂਗਾ ਤੇ ਕਰਨੀ ਪੈਣੀ ਆ। ਸੋ ਇਸ ਕਰਕੇ ਇੰਨੀ ਕੁ ਬੇਨਤੀ ਕਰਨੀ।
ਹਾਂਜੀ, ਦੇਖ ਲਈ ਕਲਿੱਪ, ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਰੋਮੀ ਭਾਜੀ ਇੱਕ ਤਾਂ ਇਹ ਆਪਣਾ ਟੈਟੂ ਰਿਮੂਵ ਕਰਾਉਣਗੇ ਤੇ ਦੂਸਰਾ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਪੰਜ ਪਿਆਰਿਆਂ ਦੇ ਸਾਹਮਣੇ ਪੇਸ਼ ਹੋਣਗੇ, ਤੇ ਜਿਹੜੀ ਵੀ ਮਰਿਆਦਾ ਅਨੁਸਾਰ ਸਜ਼ਾ ਲੱਗੇਗੀ, ਤਨਖਾਹੀਆ ਇਹਨਾਂ ਨੂੰ ਲਾਇਆ ਜਾਏਗਾ, ਠੀਕ ਹੈ, ਉਹ ਸਜ਼ਾ ਵੀ ਇਹ ਕਬੂਲ ਕਰਨਗੇ। ਭਾਜੀ ਨੇ ਆਪਣੀ ਗਲਤੀ ਮੰਨ ਲਈ ਹੋਈ ਹੈ, ਉਹਨਾਂ ਨੇ ਆਪਣੇ ਆਪ ਨੂੰ ਇੱਥੇ ਕੋਈ ਡਿਫੈਂਡ ਕੀਤਾ ਨਹੀਂ ਤੇ ਨਾ ਹੀ ਕਰਨਾ ਬਣਦਾ ਹੈਗਾ, ਕਿਉਂਕਿ ਗਲਤੀ ਹੀ ਬਹੁਤ ਵੱਡੀ ਹੈਗੀ ਹੈ। ਬੰਦੇ ਨੇ ਬਿਨਾਂ ਕਿਸੇ ਮਤਲਬ ਕਿੰਤੂ ਪਰੰਤੂ ਤੋਂ ਆਪਣੀ ਗਲਤੀ ਮੰਨ ਲਈ ਹੋਈ ਹੈ ਤੇ ਉਹ ਅਕਾਲ ਤਖਤ ਸਾਹਿਬ ਜਾ ਕੇ ਆਪਣੀ ਭੁੱਲ ਵੀ ਬਖਸ਼ਾਣਗੇ, ਠੀਕ ਹੈ। ਰੋਮੀ ਭਾਜੀ, ਤੁਸੀਂ ਆਪਣੀ ਗਲਤੀ ਮੰਨ ਲਈ, ਬਹੁਤ ਵਧੀਆ ਕੀਤਾ। ਪਿਛਲੇ ਵਾਂਗ ਦੀ ਤਰ੍ਹਾਂ ਕਿਸੇ ਡਿਫੈਂਡਿੰਗ ਮੋਡ 'ਚ ਚਲੇ ਜਾਂਦੇ ਫਿਰ ਦਿੱਕਤ ਆ ਜਾਣੀ ਸੀ, ਠੀਕ ਹੈ ਜੀ। ਤੇ ਮੈਂ ਇਹੀ ਤੁਹਾਨੂੰ ਕਹਿਣਾ ਚਾਹੂੰਗੀ ਵੀ ਆ ਜਿਹੜੀਆਂ ਬਾਰ-ਬਾਰ ਬਾਰ-ਬਾਰ ਤੁਹਾਡੇ ਤੋਂ ਗਲਤੀਆਂ ਹੋ ਰਹੀਆਂ ਨਾ, ਚਲੋ ਇਹ ਗਲਤੀ ਦਾ ਉਹਨਾਂ ਨਾਲ ਕੋਈ ਮੈਚ ਨਹੀਂ ਹੈਗਾ, ਠੀਕ ਹੈ, ਟੋਟਲੀ ਬਹੁਤ ਵੱਡਾ ਤੇ ਸੈਂਸਿਟਿਵ ਮੁੱਦਾ ਹੈਗਾ। ਤਾਂ ਪਲੀਜ਼ ਜਦੋਂ ਵੀ ਤੁਸੀਂ ਆਪਣੀ ਵੀਡੀਓਜ਼ ਬਣਾਉਂਦੇ ਹੋ ਜਾਂ ਲਾਈਵ ਬੈਠਦੇ ਹੈਗੇ ਹੋ, ਥੋੜ੍ਹਾ ਜਿਹਾ ਕੰਟਰੋਲਡ ਵੇ ਦੇ ਵਿੱਚ ਮਤਲਬ ਚੀਜ਼ਾਂ ਨੂੰ ਹੈਂਡਲ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ ਜੀ। ਮੈਂ ਇਹੀ ਕਹਿਣਾ ਚਾਹੂੰਗੀ ਵੀ ਆਪਾਂ ਪਿਛਲੇ ਪੰਜ ਛੇ ਮਹੀਨੇ ਤੋਂ ਕਿੰਨੀ ਵਾਰ ਕਿਸੇ ਨਾ ਕਿਸੇ ਗੱਲ ਤੇ ਮਾਫੀ ਮੰਗ ਚੁੱਕੇ ਹੈਗੇ ਆ, ਠੀਕ ਹੈ। ਪਿੱਛੇ ਜੇ ਉਹ ਲੰਗਰ ਵਾਲੀ ਗੱਲ ਹੋਈ ਸੀ, ਉਹ ਵੀ ਗੱਲ ਭਾਜੀ ਗਲਤ ਸੀ, ਠੀਕ ਹੈ ਨਾ। ਚਲੋ ਤੁਸੀਂ ਉਹਦੀ ਵੀ ਮਾਫੀ ਮੰਗ ਲਈ ਤੇ ਅਸੀਂ ਉਸ ਚੀਜ਼ ਨੂੰ ਵੀ ਐਪਰੀਸ਼ੀਏਟ ਕਰਦੇ ਹਾਂ, ਠੀਕ ਹੈ ਜੀ। ਤੇ ਇਹ ਤਾਂ ਹੋ ਗਈ ਰੋਮੀ ਭਾਜੀ ਦੀ ਗੱਲ, ਠੀਕ ਹੈ। ਤੇ ਭਾਜੀ ਤਾਂ ਹਰ ਗਲਤੀ ਕਰਕੇ ਮਾਫੀ ਮੰਗ ਲੈਂਦੇ ਆ, ਜਦ ਕਿ ਬਾਰ-ਬਾਰ ਗਲਤੀਆਂ ਹੋਣੀਆਂ ਨਹੀਂ ਚਾਹੀਦੀਆਂ, ਜਿੱਦਾਂ ਕਿ ਮੈਂ ਪਹਿਲਾਂ ਕਿਹਾ। ਤੇ ਉਹ ਜਿਹੜੇ ਵਲੋਗਰ ਜਾਂ ਇਨਕਲੂਡਿੰਗ ਵਿਰਦੀ, ਜਿਨ੍ਹਾਂ ਨੇ ਹਜੇ ਤੱਕ ਆਪਣੀ ਗਲਤੀ ਦੀ ਮਾਫੀ ਹੀ ਨਹੀਂ ਮੰਗੀ, ਉਹਨਾਂ ਦਾ ਕੀ ਕਰਨਾ ਚਾਹੀਦਾ ਹੈ? ਮੈਨੂੰ ਉਹ ਦੱਸੋ। ਵਿਰਦੀ ਦੀ ਜ਼ੁਬਾਨ ਸਾਰਿਆਂ ਨੇ ਸੁਣੀ ਸੀ ਨਾ, ਗੁਰੂ ਕਿੱਥੋਂ ਆ ਗਿਆ ਵਿੱਚ, ਕਿਹੜਾ ਗੁਰੂ, ਠੀਕ ਹੈ ਨਾ? ਤਾਂ ਸੋਨੂ ਕੌਰ ਨੇ ਅੱਜ ਤੱਕ ਮਾਫੀ ਨਹੀਂ ਮੰਗੀ, ਠੀਕ ਹੈ। ਤਾਂ ਪਿੱਛੇ ਜਿਹਾ ਜਿਹੜਾ ਮੈਂ ਕਿਹੜਾ ਪੰਜਾਬੀ ਬਲੌਗਰ ਤੇ ਵੀਡੀਓ ਪਾਈ ਸੀ, ਠੀਕ ਹੈ ਜੀ, ਤੇ ਘਰੇ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਸੀ ਤੇ ਆਪ ਉਹ ਕੁਰਸੀਆਂ ਤੇ ਬੈਠੇ ਹੋਏ ਸੀ, ਅਜਿਹੀਆਂ ਕਈ ਵੀਡੀਓ ਮੈਂ ਪਾ ਚੁੱਕੀ ਹੈਗੀ ਆ। ਤੇ ਜਿਹੜਾ ਜੈਸਮੀਨ ਨੇ ਮਾਫੀ ਮੰਗੀ ਹੈਗੀ ਹੈ, ਠੀਕ ਹੈ, ਉਹ ਕਿਹੜੀ ਮਾਫੀ ਮੰਗੀ ਹੈ? ਉਹ ਜਿਹੜੀ ਜਨਾਨੀਆਂ ਦੇ ਵਿੱਚ ਬੈਠੀ ਸੀ ਜਾਂ ਜਿਹੜੀ ਜਨਾਨੀਆਂ ਸਾਰੀਆਂ ਨੇ ਗਲਤੀਆਂ ਕੀਤੀਆਂ ਸੀ, ਉਹਨਾਂ ਵੱਲੋਂ ਤਾਂ ਕੋਈ ਮਾਫੀ ਨਹੀਂ ਆਈ, ਤੇ ਨਾਲੇ ਜੈਸਮੀਨ ਨੇ ਮਾਫੀ ਨਹੀਂ ਮੰਗੀ, ਉਹਦੇ ਘਰ ਵਾਲੇ ਨੇ ਮੰਗੀ, ਠੀਕ ਹੈ। ਇਹਨਾਂ ਨੇ ਤਾਂ ਗਲਤੀ ਕਰਕੇ ਆਪਣੀ ਮਾਫੀ ਮੰਗ ਲਈ, ਓਕੇ, ਮਤਲਬ ਜੋ ਵੀ ਇਹਨਾਂ ਨੂੰ ਮਤਲਬ ਉੱਥੋਂ ਸਜ਼ਾ ਲੱਗਣੀ ਹੈਗੀ ਹੈ, ਜਿਹੜੀ ਵੀ ਤਨਖਾਹ ਤੇ ਉਹਨਾਂ ਨੇ ਲਾਣਾ ਹੈਗਾ, ਠੀਕ ਹੈ ਜੀ, ਪੰਜ ਪਿਆਰਿਆਂ ਨੇ, ਉਹ ਹੋ ਜਾਣਾ, ਟੈਟੂ ਵੀ ਰਿਮੂਵ ਹੋ ਜਾਣਾ। ਲੇਕਿਨ ਇਹਨਾਂ ਦਾ ਕੀ ਕਰੋਗੇ ਜਿਹੜੇ ਮਾਫੀ ਮੰਨਦੇ ਨਹੀਂ ਹੈਗੇ, ਠੀਕ ਹੈ। ਵੀਡੀਓ 'ਚ ਕੋਈ ਮਾਫੀ ਦੀ ਵਿਰਦੀ ਨੇ ਇੱਕ ਪਾਈ ਵੀ ਸੀ, ਉਹ ਵੀ ਡਿਲੀਟ ਕਰਤੀ, ਤਾਂ ਉਸ ਤੋਂ ਬਾਅਦ ਉਹਦੀ ਜ਼ੁਬਾਨ ਤੁਹਾਨੂੰ ਮੈਂ ਦੱਸ ਹੀ ਦਿੱਤਾ ਕੀ ਹੈਗੀ ਸੀ, ਠੀਕ ਹੈ। I agree ਵੀ ਹਾਂ ਗਲਤੀ ਹੈਗੀ ਹੈ, ਬਟ ਉਸ ਬੰਦੇ ਨੇ, ਠੀਕ ਹੈ, ਮਤਲਬ ਤੁਹਾਡੇ ਕੋਲ ਹੁਣ ਜੇ ਮੇਰੇ ਖਿਆਲ ਰੋਮੀ ਭਾਈ ਦਾ ਲਾਈਵ ਜਾਂ ਵੀਡੀਓ ਪਤਾ ਕਦੋਂ ਆਊਗੀ? ਜਦੋਂ ਆਪਣੀ ਉਹ ਭੁੱਲ ਬਖਸ਼ਾ ਲੈਣਗੇ, ਠੀਕ ਹੈ। ਤੇ ਵਲੋਗਰਾਂ ਤੇ ਵੀ ਇਸ ਤਰ੍ਹਾਂ ਹੀ ਸ਼ਿਕੰਜਾ ਕੱਸਿਆ ਜਾਣਾ। ਵਲੋਗਰ ਨਹੀਂ, ਈਵਨ ਕੋਈ ਵੀ ਗਲਤੀ ਕਰਦਾ, ਠੀਕ ਹੈ। ਹੁਣ ਜਿਵੇਂ ਕਿ ਸਾਡੇ ਰਹਿਤ ਮਰਿਆਦਾ 'ਚ ਮਤਲਬ ਸਹੁੰ ਨਹੀਂ ਖਾ ਸਕਦੇ। ਹੁਣ ਅਮਰਤਾ ਨੇ ਜਦੋਂ ਵੀਡੀਓ ਪਾਈ ਸੀ, ਉਹਦੇ ਵਿੱਚ ਉਹਨੇ ਕੀ ਕਿਹਾ ਸੀ? ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਖਾਨੀ ਆ। ਉਹ ਵੀ ਡਿਸਰਿਸਪੈਕਟ ਹੀ ਹੈ, ਬੇਅਦਬੀ ਹੈ, ਠੀਕ ਹੈ। ਤੇ ਉਹ ਪਿੱਛੇ ਜੇ ਪਤਾ ਨਹੀਂ ਆ ਕਿਹੜਾ ਨੂਰ ਦੀ ਮੰਮੀ ਵਾਲਾ ਮੈਟਰ ਸੀ, ਤੇ ਉਹਦੇ ਵਿੱਚ ਵੀ ਲੋਕੀ ਤਾਂ ਗੁਰੂ ਨਾਨਕ ਪਾਤਸ਼ਾਹ ਨੂੰ ਵੀ ਗਲਤ ਬੋਲਦੇ ਰਹੇ ਆ ਵੀ ਗੁਰੂ ਕਿੱਥੋਂ ਆ ਜਾਂਦੇ ਆ? ਤੁਹਾਡਾ ਤੇ ਗੁਰੂਆਂ ਦਾ ਕੋਈ ਮੈਚ ਹੈ? ਤੁਸੀਂ ਉਹਨਾਂ ਦੇ ਪੈਰ ਦੀ ਧੂੜ ਦੇ ਕੰਨ ਦੇ ਕੰਨ ਦੇ ਕੰਨ ਦੇ ਮਤਲਬ ਵੀ ਲਾਇਕ ਨਹੀਂ ਹੈਗੇ, ਤੁਸੀਂ ਕਿੱਥੇ ਐਗਜ਼ਾਮਪਲਾਂ ਦੇਣ ਲੱਗ ਜਾਂਦੇ ਹੋ, ਠੀਕ ਹੈ। ਇਹਨਾਂ ਤੋਂ ਵੀ ਮਾਫੀ ਮੰਗਵਾਓ ਖਾਲਸਾ ਜੀ, ਸਿੱਧੂ ਸਾਹਿਬ, ਇਹਨਾਂ ਤੋਂ ਵੀ ਮਾਫੀ ਮੰਗਵਾਓ ਵਲੋਗਰਾਂ ਤੋਂ, ਜਿਨ੍ਹਾਂ ਨੇ ਐਡੀਆਂ ਐਡੀਆਂ ਬੇਅਦਬੀਆਂ ਕੀਤੀਆਂ ਹੈਗੀਆਂ। ਨਾਲੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੁਰਸੀ ਤੇ ਬਹਿਣਾ, ਅਸੀਂ ਉਹਨਾਂ ਤੋਂ ਕਿਸ ਤਰ੍ਹਾਂ ਉੱਪਰ ਹੋ ਕੇ ਕਿਸ ਤਰ੍ਹਾਂ ਬਹਿ ਸਕਦੇ ਹਾਂ, ਦੱਸੋ, ਠੀਕ ਹੈ। ਤਾਂ ਆਹ ਸਭ ਚੀਜ਼ਾਂ ਹੈਗੀਆਂ। ਤੇ ਜਿਹੜਾ ਮੈਟਰ ਮਤਲਬ ਸਵੇਰੇ ਨਵਾਂ ਸ਼ੁਰੂ ਹੋਇਆ, ਮੈਟਰ ਨਹੀਂ ਕਹਿ ਸਕਦੇ, ਬੇਅਦਬੀ ਹੈ, ਠੀਕ ਹੈ। ਉਹ ਚੀਜ਼ ਤੇ ਮੈਂ ਤੁਹਾਨੂੰ ਜੋ ਹੁਣ ਤੱਕ ਹੋਇਆ, ਠੀਕ ਹੈ, ਉਹ ਮੈਂ ਤੁਹਾਨੂੰ ਦੱਸਤਾ। ਤੇ ਹੁਣ ਆ ਜਾਂਦੇ ਆ ਜੱਟ ਵੈਬ ਨੇ ਜਿਹੜਾ ਰੋਮੀ ਭਾਜੀ ਨੂੰ ਕਮੈਂਟ ਕੀਤਾ, ਆ ਕਮੈਂਟ ਮੈਂ ਸਾਈਡ ਤੇ ਲਗਾ ਦਿੰਨੀ ਆ, ਠੀਕ ਹੈ, ਵੀ ਜੇ ਤੇਰੇ ਤੋਂ ਪ੍ਰੂਫ ਨਾ ਹੋਇਆ ਤੇ ਮੈਂ ਤੇਰੀ ਵਾਈਫ ਦੀ ਦਿਸ ਹਿਸਟਰੀ ਇਸ ਤਰ੍ਹਾਂ ਕਰੂੰਗਾ, ਠੀਕ ਹੈ, ਰਿਵੀਲ ਕਰੂੰਗਾ ਹਿਸਟਰੀ, ਜੋ ਵੀ ਲਿਖਿਆ ਇਹਨੇ। ਤੇ ਵੀਰੇ ਮੈਨੂੰ ਇੱਕ ਗੱਲ ਦੱਸਿਓ ਵੀ ਇਹ ਕਮੈਂਟ ਕਿੱਥੋਂ ਤੱਕ ਸਹੀ ਹੈਗਾ, ਦੱਸੋ? ਇਹ ਬੰਦੇ ਦੀ ਸੋਚ ਦੇ ਵਿੱਚ ਵੀ ਕਿੱਦਾਂ ਆ ਸਕਦਾ, ਠੀਕ ਹੈ? ਜਦ ਕਿ ਮੈਂ ਤੁਹਾਨੂੰ ਹੁਣ ਐਗਜ਼ੈਕਟ ਮੈਟਰ ਦੱਸਦੀ ਹਾਂ, ਕਿਉਂਕਿ ਮੈਂ ਇਹਨਾਂ ਚੀਜ਼ਾਂ 'ਚ ਨਾ ਬਾਰ-ਬਾਰ ਪੈਣਾ ਨਹੀਂ, ਸੋ that ਅੱਜ ਮੈਂ ਸਾਰੀਆਂ ਗੱਲਾਂ ਕਲੀਅਰ ਕਰਦੀ ਹਾਂ।
ਗੁਰਪ੍ਰੀਤ ਨਾਂ ਦੇ ਲਾਈਵ ਤੇ ਬਾਬਾ ਆਇਆ, ਰੋਮੀ ਭਾਜੀ ਨੇ ਵੀ ਉਹ ਲਾਈਵ ਜੁਆਇਨ ਕੀਤਾ। ਉਸ ਲਾਈਵ ਦੇ ਵਿੱਚ ਅਜਿਹਾ ਕੁਝ ਵੀ ਨਹੀਂ ਸੀ ਜਿਹੜਾ ਆਬਜੈਕਸ਼ਨੇਬਲ ਹੋਵੇ। ਜੋ ਉਹਦੇ 'ਚ ਕੁਝ ਆਬਜੈਕਸ਼ਨੇਬਲ ਹੁੰਦਾ ਤੇ I think ਸਭ ਤੋਂ ਪਹਿਲਾਂ ਮੈਂ ਹੀ ਬੋਲਣਾ ਸੀ, ਕਿਉਂਕਿ ਮੈਂ ਸਖਤ ਖਿਲਾਫ ਹਾਂ ਵਲੋਗਰ ਔਰ ਰੋਸਟਰ ਇੱਕ ਫਰੇਮ ਦੇ ਵਿੱਚ ਬੈਠਣ, ਮੈਂ ਇਸ ਚੀਜ਼ ਦੇ ਸਖਤ ਖਿਲਾਫ ਹਾਂ, ਠੀਕ ਹੈ ਜੀ। ਇੱਕ ਇਹਦਾ ਕਾਰਨ ਕੀ ਹੈ ਨਾ ਤੇ ਇਹਦਾ ਇੰਪੈਕਟ ਕੀ ਪਿਆ, ਉਹ ਮੈਂ ਅੱਗੇ ਜਾ ਕੇ ਦੱਸਦੀ ਹਾਂ, ਠੀਕ ਹੈ। ਤਾਂ ਉਸ ਲਾਈਵ ਦੇ ਵਿੱਚ ਪਹਿਲੀ ਗੱਲ ਤਾਂ ਅਜਿਹਾ ਕੁਝ ਨਹੀਂ ਸੀ, ਠੀਕ ਹੈ। ਈਵਨ ਕਿ ਹਰਪ੍ਰੀਤ ਕੇ ਗੁਰਪ੍ਰੀਤ ਨੇ ਕਿਹਾ ਵੀ ਅਸੀਂ ਪੈਸਿਆਂ ਵਾਲੇ ਮਾਮਲੇ ਦੇ ਵਿੱਚ ਇਹਨੂੰ ਕਲੀਨ ਚਿੱਟ ਨਹੀਂ ਦੇ ਰਹੇ, ਔਰ I think ਤੁਸੀਂ ਆਪਣੀ ਲਾਈਵ ਦੇ ਵਿੱਚ ਮਤਲਬ ਬੈਠ ਕੇ ਬੋਲੇ ਹੈਗੇ ਹੋ ਵੀ ਤੁਸੀਂ ਇਹਨਾਂ ਨੂੰ ਬਿਠਾ ਕੇ ਕਲੀਨ ਚਿੱਟਾ ਦੇ ਰਹੇ ਹੋ। ਈਵਨ ਕਿ ਹਰਪ੍ਰੀਤ ਨੇ ਉਸ ਲਾਈਵ ਦੇ ਐਂਡ ਦੇ ਵਿੱਚ ਤਿੰਨ ਚਾਰ ਮਿੰਟ ਦਾ ਮਤਲਬ ਇੱਕ ਡਿਸਕਲੇਮਰ ਟਾਈਪ ਵੀ ਦਿੱਤਾ ਹੈਗਾ ਵੀ ਅਸੀਂ ਪੈਸੇ ਦੇ ਮਾਮਲੇ ਦੇ ਵਿੱਚ ਇਹਨਾਂ ਨੂੰ ਕਲੀਨ ਚਿੱਟ ਨਹੀਂ ਦੇ ਰਹੇ ਹੈਗੇ, ਜਿਹੜੇ ਥੰਬਨੇਲ ਜਾਂ ਰੋਣ ਧੋਣ ਵਾਲੇ ਮੈਟਰ ਜਿਹੜੇ ਲਿਆਂਦਾ ਰਹਿੰਦਾ ਨਾ, ਵੀ ਅਸੀਂ ਉਹਦੇ ਤੇ ਗੱਲ ਕਰਨੀ ਹੈ। ਉਸ ਲਾਈਵ ਦੇ ਵਿੱਚ ਕੁਝ ਵੀ ਨਹੀਂ ਸੀ, ਓਕੇ। ਫਿਰ ਤੁਸੀਂ ਪੁਆਇੰਟ ਆਊਟ ਕੀਤਾ, ਠੀਕ ਹੈ, ਮੰਗਤੇ ਮੰਗਤੇ ਇਹ ਉਹ ਕਿਹਾ, ਓਕੇ। ਰੋਮੀ ਨੇ ਆਪਣੇ ਸਬਸਕ੍ਰਾਈਬਰ ਤੋਂ ਪੈਸੇ ਮੰਗੇ, ਗਲਤ ਸੀ, ਸਾਰਿਆਂ ਨੇ ਕਿਹਾ, ਬਟ ਉਸ ਬਿਹਾਫ ਤੇ ਜਿਹੜਾ ਉਹਨਾਂ ਨੂੰ ਠੱਗ ਚੋਰ ਕਿਹਾ ਜਾ ਰਿਹਾ ਸੀ, ਉਹ ਵੀ ਤਾਂ ਗਲਤ ਸੀ। ਠੱਗੀ ਕਿੱਥੇ ਇੱਕ ਰੁਪਏ ਦੀ ਅੱਜ ਤੱਕ ਕਿਸੇ ਨੇ ਪ੍ਰੂਫ ਕੀਤੀ ਨਹੀਂ ਹੈਗੀ, ਠੀਕ ਹੈ ਨਾ। ਤੁਸੀਂ ਠੱਗ ਚੋਰ ਕਹਿਣਾ ਕਹਿ ਲਓ, ਪਹਿਲਾਂ ਪ੍ਰੂਫ ਤਾਂ ਕਰ ਲਓ। ਮੈਂ ਹਰ ਵਾਰ ਵਿਰਦੀ ਨੂੰ ਵੀ ਇਹੀ ਕਿਹਾ ਸੀ, ਪੈਸੇ ਮੰਗੇ ਪੈਸੇ ਮੰਗੇ ਸਬਸਕ੍ਰਾਈਬਰ ਤੋਂ, ਉਹ ਐਥੀਕਲੀ ਗਲਤ ਹੈ, ਠੀਕ ਹੈ। ਲੇਕਿਨ ਉਹ ਤੁਸੀਂ ਠੱਗੀ ਚੋਰੀ ਬਾਰ-ਬਾਰ ਨਾ ਕਹੋ, ਬੰਦਾ ਫਿਰ ਮਤਲਬ ਉਹ ਹੋਊਗਾ ਹੀ ਨਾ ਹਾਈਪਰ, ਓਕੇ, ਠੀਕ ਹੈ। ਤੁਹਾਡਾ ਉੱਥੇ ਹਾਈਪਰ ਹੋਣਾ ਨਹੀਂ ਬਣਦਾ ਸੀ ਜਾਂ ਪੁਆਇੰਟ ਆਊਟ ਕਰਨਾ ਨਹੀਂ ਬਣਦਾ ਸੀ, ਚਲੋ ਕਰਤਾ। ਫਿਰ ਇੱਧਰ ਜੀ ਰੋਮੀ ਭਾਜੀ ਆ ਜਾਂਦੇ ਲਾਈਵ, ਠੀਕ ਹੈ। ਰੋਮੀ ਭਾਜੀ ਠੀਕ ਹੈ, ਉਹਨੇ ਤੁਹਾਨੂੰ ਉਹਨੇ ਤੁਹਾਨੂੰ ਪੁਆਇੰਟ ਆਊਟ ਕੀਤਾ, ਤੁਹਾਨੂੰ ਗਲਤ ਲੱਗਿਆ, ਲੱਗਣਾ ਤਾਂ ਚਾਹੀਦਾ, ਠੀਕ ਹੈ, ਗੁੱਸਾ ਵੀ ਲੱਗਿਆ, ਲੱਗੂਗਾ ਹੀ, ਠੀਕ ਹੈ, ਓਬਵੀਅਸ ਹੈ, ਜਦ ਕਿ ਉਸ ਲਾਈਵ ਦੇ ਵਿੱਚ ਕੁਝ ਅਜਿਹਾ ਹੈ ਨਹੀਂ ਸੀ। ਬਟ ਵੇ ਆਫ ਟੈਕਲਿੰਗ, ਠੀਕ ਹੈ, ਜੋ ਅਸੀਂ ਵਿਰਦੀ ਨਾਲ ਬਿਹੇਵ ਕਰਦੇ ਹਾਂ, ਉਹ ਅਸੀਂ ਆਪਣੇ ਕਮਿਊਨਿਟੀ ਜਾਂ ਜੱਟ ਵੈਬ ਨਾਲ ਜਾਂ ਕਿਸੇ ਹੋਰ ਨਾਲ ਕਰਦੇ ਵਧੀਆ ਨਹੀਂ ਲੱਗਦੇ, ਠੀਕ ਹੈ ਨਾ। ਵੀ ਸਮਝੋ ਤੁਸੀਂ ਭਾਜੀ, ਠੀਕ ਹੈ, ਵਿਰਦੀ ਨੇ ਬਹੁਤ ਗਲਤ ਕੀਤਾ, ਬਹੁਤ ਗਲਤ ਕੀਤਾ। ਅੱਗੇ ਜਾ ਕੇ ਆਪਾਂ ਗੱਲ ਵੀ ਕਰਦੇ ਹੈਗੇ ਆ। ਜੋ ਮੇਰੇ ਮਨ ਦੀਆਂ ਗੱਲਾਂ ਮੈਂ ਕਰਕੇ ਨਾ, ਮੈਂ ਉਸ ਤੋਂ ਬਾਅਦ ਇੱਦਾਂ ਦੇ ਕਿਸੇ ਮੈਟਰ 'ਚ ਪੈਣਾ ਹੀ ਨਹੀਂ ਹੈ। ਹੋ ਸ਼ਾਇਦ ਮੇਰਾ ਕੰਟੈਂਟ ਹੀ ਚੇਂਜ ਹੋ ਜਾਏਗਾ, ਸ਼ਾਇਦ ਸ਼ਾਇਦ ਪੱਕਾ ਨਹੀਂ ਕਹਿ ਰਹੀ, ਓਕੇ। ਮਤਲਬ ਮੈਂ ਇੱਦਾਂ ਦੇ ਕਿਸੇ ਮੈਟਰ 'ਚ ਪੈਣਾ ਹੀ ਨਹੀਂ ਚਾਹੁੰਦਾ ਚਾਹੁੰਦੀ ਵੀ ਸਾਡਾ ਕੰਮ ਹੈਗਾ ਵਲੋਗਰਾਂ ਦੀ ਗਲਤੀਆਂ ਕਰਨਾ ਜਾਂ ਪਬਲਿਕ ਨੂੰ ਸੇਧ ਦੇਣੀ ਜਾਂ ਉਹਨਾਂ ਨੂੰ ਅਵੇਅਰ ਕਰਨਾ, ਸਾਡਾ ਕੰਮ ਇਹ ਹੈ। ਆਪਸ 'ਚ ਸਿਰ ਪਾੜਨੇ ਸਾਡਾ ਕੰਮ ਕਦੋਂ ਤੋਂ ਹੋ ਗਿਆ? ਮੈਂ ਪਰੇਸ਼ਾਨ ਹੋ ਗਈ, ਦਿਲ ਹੀ ਨਹੀਂ ਕਰਦਾ ਕਿਸੇ ਵਲੋਗਰ ਤੇ ਵੀਡੀਓ ਬਣਾਉਣ ਦਾ ਦਿਲ ਨਹੀਂ ਕਰਦਾ। ਹੋਰ ਦੱਸੋ, ਠੀਕ ਹੈ। ਚਲੋ ਤੁਸੀਂ ਬੋਲ ਲਿਆ, ਫਿਰ ਵੀ ਚਲੋ ਉਹਨੂੰ ਗਾਲੀ ਗਲੋਚ ਕਰ ਲੈਂਦੇ, ਇਕੱਲੇ ਬਹਿ ਕੇ ਕਰੀ ਜਾਂਦੇ, ਸਾਨੂੰ ਫਿਰ ਵੀ ਕੋਈ ਦਿੱਕਤ ਨਹੀਂ ਸੀ ਵੀ ਦੋ ਭਰਾ ਲੜਦੇ ਆ, ਚਲੋ ਕੋਈ ਨਹੀਂ, ਇੱਕ ਦੋ ਦਿਨ ਤੱਕ ਸ਼ਾਂਤ ਹੋ ਜਾਣਗੇ, ਮੈਨੂੰ ਕੋਈ ਦਿੱਕਤ ਨਹੀਂ ਸੀ। ਸਹੀ ਮਾਇਨੇ ਜਦੋਂ ਰੋਮੀ ਕੱਲਾ ਬੋਲਿਆ ਮੈਨੂੰ ਕੋਈ ਦਿੱਕਤ ਨਹੀਂ ਸੀ। ਲੇਕਿਨ ਜਦੋਂ ਕੁੱਕੀ ਨੂੰ ਲੈ ਕੇ ਆਏ ਲਾਈਵ ਤੇ ਔਰ ਜੱਟ ਵੈਬ ਨੂੰ ਬੁਲਾਇਆ, ਜੱਟ ਵੈਬ ਨੂੰ ਗਾਲਾਂ ਕੱਢੀਆਂ ਗਈਆਂ ਇਹ ਉਹ ਕੁੱਕੀ ਦੁਆਰਾ ਸਪੈਸ਼ਲੀ, ਰੋਮੀ ਜੋ ਬੋਲਦਾ ਜੱਟ ਵੈਬ ਨੂੰ ਬੋਲੀ ਜਾਂਦਾ, ਠੀਕ ਹੈ। ਕੁੱਕੀ ਨੇ ਕੋਈ ਨਹੀਂ ਛੱਡਿਆ ਜੀ, ਉਹਦੇ ਪਿਓ ਨਹੀਂ ਛੱਡਿਆ, ਉਹਦੀ ਮਾਂ ਨਹੀਂ ਛੱਡੀ, ਉਹਦੇ ਭੈਣਾਂ ਨਹੀਂ ਛੱਡੀਆਂ, ਠੀਕ ਹੈ। ਜਿਹੜੀ ਜਨਾਨੀ ਖੁਦ, ਮੈਂ ਪ੍ਰੂਫ ਕੀਤਾ ਹੋਇਆ, ਮੈਂ ਵੀਡੀਓ ਪਾਈ ਹੋਈ, ਤੁਸੀਂ ਜਾ ਕੇ ਦੇਖ ਲਓ, ਠੀਕ ਹੈ, ਸੁਪਰ ਚੈਟਾਂ ਮੰਗਦੀ ਫਿਰਦੀ ਹੈ ਜਾਂ ਫਿਰ ਕਹਿ ਰਹੀ ਹੈ ਮੇਰਾ ਅਕਾਊਂਟ ਨੰਬਰ ਲਓ ਜੀ, ਪੰਜਾਹ ਹਜ਼ਾਰ ਮੈਨੂੰ ਅੰਕਲ ਕਹਿ ਰਹੇ ਮੈਂ ਪਾਣਾ ਹੈਗਾ, ਠੀਕ ਹੈ। ਇਹ ਤਾਂ ਅਸੀਂ ਇੱਕ ਦੋ ਇਹਦੇ ਲਾਈਵ ਦੇਖੇ ਸੀ, ਉਹਦੇ ਵਿੱਚੋਂ ਇੰਨਾ ਕੁਝ ਮਿਲ ਗਿਆ, ਠੀਕ ਹੈ। ਤੇ ਉਹ ਉਹ ਕਹਿ ਰਹੀ ਵੀ ਹਾਂ ਸੌ ਸੌ ਰੁਪਏ ਲਈਏ, ਮਤਲਬ ਠੂਠਾ ਲੈ ਕੇ ਇਹ ਉਹ ਇੱਦਾਂ ਦਾ। ਮੈਡਮ ਇੱਕ ਮੇਰੀ ਗੱਲ ਸੁਣ ਲਓ ਤੁਸੀਂ, ਠੀਕ ਹੈ, जिनके घर कांच के होते हैं ना, दूसरों के घरों पे पत्थर नहीं मारते, ਠੀਕ ਹੈ। ਤਾਂ ਤੁਸੀਂ ਆਪ ਕਈ ਜਗ੍ਹਾ ਤੇ ਗਲਤ ਹੈਗੇ ਹੋ, ਮੈਂ ਤੁਹਾਨੂੰ ਕੋਈ ਬੈਡ ਲੈਂਗੁਏਜ ਨਹੀਂ ਯੂਜ਼ ਕਰ ਰਹੀ, ਤੁਸੀਂ ਮੇਰੇ ਤੋਂ ਬਹੁਤ ਵੱਡੇ ਹੈਗੇ ਹੋ, ਠੀਕ ਹੈ? ਦਸ ਬਾਰਾਂ ਸਾਲ ਦਾ, I think ਤੁਸੀਂ ਬਵੰਜਾ ਦੇ ਹੋ, ਜਿਹੜਾ ਅਰਮਾਨ ਮਲਿਕ ਦੇ ਸ਼ੋਅ ਦੇ ਵਿੱਚ ਕਿਹਾ ਸੀ। ਦਸ ਬਾਰਾਂ ਸਾਲ ਦਾ ਆਪਣੇ 'ਚ ਫਰਕ ਹੈ, ਮੈਂ ਰਿਸਪੈਕਟਫੁਲੀ ਹੀ ਗੱਲ ਕਰੂੰਗੀ ਤੁਹਾਡੇ ਨਾਲ। ਬਟ ਜਿਹੜਾ ਤੁਸੀਂ ਰਿਐਕਸ਼ਨ ਕੁੜੀ ਨੂੰ ਜਾ ਕੇ ਕਮੈਂਟਬਾਜ਼ੀ ਕਰ ਰਹੇ ਹੋ, ਉੱਥੇ ਵੀ ਤੁਸੀਂ ਗਲਤ ਹੋ, ਠੀਕ ਹੈ? ਤਾਂ ਮੈਂ ਉਹ ਜੇ ਮੈਨੂੰ ਕਲਿੱਪ ਲੱਭ ਗਈ ਨਾ ਜਿੱਥੇ ਕਹਿ ਰਹੀ ਸੀ ਵੀ ਹਾਂਜੀ ਹਾਂਜੀ ਸੁਪਰ ਚੈਟ ਜਾਂ ਉਹ, ਮੈਂ ਉਹ ਵੀ ਲਾ ਦੂੰਗੀ, ਨਹੀਂ ਤੇ ਮੇਰੀ ਆਹ ਵਾਲੀ ਵੀਡੀਓ ਤੁਸੀਂ ਦੇਖ ਲਿਓ ਜਾ ਕੇ, ਓਕੇ? ਤਾਂ ਤੁਹਾਡਾ ਕੋਈ ਹੱਕ ਨਹੀਂ ਬਣਦਾ ਹੈਗਾ ਜੱਟ ਵੈਬ ਨੂੰ ਬੋਲਣ ਦਾ, ਠੀਕ ਹੈ? ਤੁਸੀਂ ਜੱਟ ਵੈਬ ਨੂੰ ਰਿਪਲਾਈ ਦੇਣਾ ਸੀ ਤੇ ਆਪਣੀ ਵੀਡੀਓ 'ਚ ਦਿੰਦੇ।
ਗੁਰਪ੍ਰੀਤ ਜੀ, ਗਿਫਟੀ ਨੂੰ ਕਹਿ ਕੇ ਦਿੰਦੀ ਆ ਮੈਂ ਬੈਂਕ ਅਕਾਊਂਟ ਨੰਬਰ, ਉਹਨੂੰ ਪਤਾ ਮੇਰਾ ਬੈਂਕ ਅਕਾਊਂਟ ਦਾ ਨੰਬਰ, ਇੱਦਾਂ ਮੈਂ ਰੱਖਦੀ ਨਹੀਂ ਹੈਗੀ। ਫੇਸਬੁੱਕ 'ਤੇ ਪਹਿਲੇ ਜਿਨ੍ਹਾਂ ਨੇ ਮੇਰਾ ਬੈਂਕ ਅਕਾਊਂਟ ਦਾ ਨੰਬਰ ਮੰਗਿਆ ਸੀ, ਗੁਰਦੀਪ ਜੀ ਕਰਤਾ।
ਕੀ ਕਰਨ ਲੱਗੇ?
ਕੋਈ ਅੰਕਲ ਅਕਾਊਂਟ ਨੰਬਰ ਮੰਗਦੇ ਆ। ਹਾਂ, ਦੇ ਤਾਂ ਕੋਈ ਨਹੀਂ।
ਆ ਹੁਣ ਤੁਸੀਂ ਦੇਖ ਲਓ।
ਮੈਂ ਕੰਮ ਤੇ ਜਾਣਾ। ਤੁਹਾਡੀ ਆਈਡੀ ਕਿਹੜੀ ਹੈ ਜੀ? ਗੁਰਪ੍ਰੀਤ ਸਿੰਘ ਤੁਹਾਡੀ ਆਈਡੀ? ਗੁਰਪ੍ਰੀਤ ਸਿੰਘ, ਮੈਨੂੰ ਇੱਦਾਂ ਪਤਾ ਨਹੀਂ ਲੱਗਣਾ, ਤੁਸੀਂ ਮੈਨੂੰ ਇੰਸਟਾ 'ਤੇ ਮੈਸੇਜ ਕਰ ਦਿਓ। ਹੋਏ, ਇੰਨੇ ਪੈਸੇ ਅੰਕਲ ਜੀ? ਉਹ ਤਾਂ ਮੈਂ ਪੰਜਾਹ ਹਜ਼ਾਰ ਰੁਪਏ ਸੈਂਡ ਕਰੂੰਗਾ। ਆਈਡੀ ਦਾ ਮੈਨੂੰ ਹੁਣ ਤੁਹਾਡਾ ਪਤਾ ਨਹੀਂ ਹੈਗਾ।
ਨਹੀਂ, ਸੁਪਰ ਚੈਟ ਜੀ ਤੁਹਾਡੇ ਇੱਥੇ ਹੀ ਆਉਣੀ ਹੈਗੀ। ਮੈਨੂੰ ਕੌਰ ਨੇ ਹੁਣ ਮੈਨੂੰ ਲੱਗਦੀ ਕੀਤਾ ਸੁਪਰ ਚੈਟ ਤੁਹਾਡੇ, ਜਦੋਂ ਤੁਸੀਂ ਅਹ, ਕਰੋਗੇ ਤਾਂ ਉਹਦੇ ਉੱਤੇ ਹੀ ਆਊਗਾ ਤੁਹਾਡੇ। ਤੇਰਾ ਚਾਰਜ ਕਿੱਥੇ ਰੱਖਿਆ ਸੀ ਨਾ? ਸੁਪਰ ਚੈਟ ਤੁਹਾਡੇ ਇੱਥੇ ਆਉਂਦੀ, ਮੈਨੂੰ ਇਸ ਬਾਰੇ ਨੌਲੇਜ ਨਹੀਂ ਹੈਗੀ, ਸੌਰੀ। ਕੋਈ ਕਹਿੰਦੇ ਜਦੋਂ ਆਪਾਂ ਅਮ, ਕਰਦੇ ਹਾਂ ਨਾ ਤਾਂ ਉੱਥੇ ਇੱਕ ਆਪਸ਼ਨ ਹੁੰਦਾ ਗਾ।
ਹੁਣ ਇਹਨੂੰ ਇੱਥੇ ਕਿਸੇ ਨੇ ਕਿਹਾ ਵੀ ਤੁਹਾਡਾ ਸੁਪਰ ਚੈਟ ਦਾ ਆਪਸ਼ਨ ਚੱਲ ਨਹੀਂ ਰਿਹਾ ਹੈਗਾ, ਤੇ ਨਾਲ ਇਹਦੇ ਪਤਾ ਨਹੀਂ ਕੌਣ ਖੜਾ ਹੈਗਾ, ਕਹਿੰਦੀ ਕੋਈ ਨਹੀਂ ਤੁਹਾਡਾ ਨਹੀਂ ਚੱਲ ਰਿਹਾ ਤਾਂ ਮੇਰੇ ਵਾਲੇ ਚ ਪਾ ਦਿਓ। ਪਰ ਆਣੀ ਚਾਹੀਦੀ ਸੁਪਰ ਚੈਟ ਕਿਸੇ ਨਾ ਕਿਸੇ ਤਰੀਕੇ।
ਪਲੱਸ ਨੂੰ ਕਰੋਗੇ ਤਾਂ ਉਹਦੇ ਵਿੱਚ ਹੁੰਦਾ ਸੁਪਰ ਚੈਟ, ਉਹ ਮੈਨੂੰ ਪਤਾ ਨਹੀਂ ਹੈਗਾ। ਮੋਟੋ ਆਪਸ਼ਨ ਨਹੀਂ ਨਹੀਂ ਆਉਂਦੀ ਤਾਂ ਕਿਉਂ ਨਹੀਂ ਆਉਂਦੀ ਹੈਗੀ? ਨਹੀਂ ਜੀ, ਤੁਹਾਡੀ ਆਪਸ਼ਨ ਨਹੀਂ ਆਉਂਦੀ ਸੁਪਰ। ਓਕੇ, ਫਿਰ ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗੀ ਮੈਨੂੰ। ਕੋਈ ਗੱਲ ਨਹੀਂ, ਆਪਾਂ ਕਰਾ ਲਾਂ ਕੱਲ੍ਹ ਕੱਲ੍ਹ ਕਰਾ ਕੇ ਲਿਆਉਂਗੀ। ਕੱਲ੍ਹ ਮੈਂ ਜਿੱਦਾਂ ਮਰਜ਼ੀ ਕਰਾਵਾਂ। ਹਾਂਜੀ।
ਹਾਂ ਕੁਕੀ, ਤੂੰ ਤਾਂ ਬੜੀ ਵੱਡੀ ਸਮਾਜ ਸੁਧਾਰਕ ਬਣੀ ਬੈਠੀ ਹੈ ਨਾ, ਪਹਿਲਾਂ ਆਪਣਾ ਘਰ ਸਾਂਭ ਲੈ। ਉਹਦਾ ਤੁਸੀਂ ਕਹਿੰਦੇ ਹੋ ਵੀ ਕਮਲ ਗੰਦ ਪਾਉਂਦੀ ਹੈ, ਸੀਆ ਗੰਦ ਪਾਉਂਦੀ, ਮਹਿਕ ਗੰਦ ਪਾਉਂਦੀ ਹੈ, ਕਮਲ ਦਾ ਕਲੀਵੇਜ ਵਗੈਰਾ ਦਿਖਦਾ ਰਹਿੰਦਾ, ਤੇ ਤੇਰੀ ਕੁੜੀ ਦੱਸੀ ਆ ਨਾਲ ਨਾਲ ਮੈਂ ਫੋਟੋਆਂ ਲਾਈਆਂ ਆ, ਦੱਸ ਕਿੱਥੋਂ ਦੀ ਸੱਭਿਅਤਾ, ਕਿੱਥੋਂ ਦੀ ਸੰਸਕ੍ਰਿਤੀ ਹੈ? ਹਰਜੀਤ ਬਾਬੇ ਦੇ ਪੈਰੀ ਤੂੰ ਪੈਂਦੀ ਫਿਰਦੀ ਹੈ, ਤੈਨੂੰ ਨਹੀਂ ਪਤਾ ਹਰਜੀਤ ਬਾਬੇ ਦੀ ਰੈਪੂਟੇਸ਼ਨ ਕੀ ਹੈਗੀ ਹੈ, ਪੰਜਾਬ ਦੇ ਲੋਕ ਉਹਦੇ ਬਾਰੇ ਕੀ ਸੋਚਦੇ ਹੈ ਜਾਂ ਉਹ ਪੰਜਾਬ ਦੇ ਲੋਕਾਂ ਬਾਰੇ ਕੀ ਸੋਚ ਰੱਖਦਾ? ਤੁਸੀਂ ਲੋਕਾਂ ਨੂੰ ਸੁਧਾਰਨ ਨਿਕਲਣ ਜਾਂਦੇ ਹੋ, ਪਹਿਲਾਂ ਆਪਣਾ ਘਰ ਤਾਂ ਦੇਖ ਲਾ, ਠੀਕ ਹੈ? ਆ ਜਿਹੜੀ ਤੇਰੀ ਕੁੜੀ ਨੇ ਰੀਲਾਂ ਪਾਈਆਂ ਹੋਈਆਂ, ਇਹ ਪਾਉਣ ਵਾਲੀਆਂ? ਠੀਕ ਹੈ? ਹੁਣ ਇੱਥੇ ਮੈਂ ਮਹਿਕ ਦੀ ਕੋਈ ਸਾਈਡ ਨਹੀਂ ਲੈ ਰਹੀ, ਪਰ ਅੱਜ ਤੱਕ ਮਹਿਕ ਨੇ ਕੋਈ ਨੰਗੇਜ ਪੁਣਾ ਨਹੀਂ ਫੈਲਾਇਆ ਹੈਗਾ। ਹਾਂ, ਉਹਦੀਆਂ ਹੋਰ ਬਹੁਤ ਗਲਤੀਆਂ ਹੈਗੀਆਂ, ਮੰਨਦੇ ਹਾਂ, ਐਗਰੀ ਕਰਦੇ ਹਾਂ, ਬਟ ਮਹਿਕ ਨੇ ਅੱਜ ਤੱਕ ਕਿਹੜਾ ਨੰਗੇਜ ਪੁਣਾ ਫੈਲਾਇਆ? ਕਿੰਨੇ ਉਹਦਾ ਕਲੀਵੇਜ ਦੇਖਿਆ ਅੱਜ ਤੱਕ? ਦੱਸਿਓ ਮੈਨੂੰ ਜ਼ਰਾ। ਮੈਂ ਸਿਰਫ ਇੱਕ ਮਹਿਕ ਦੀ ਐਗਜ਼ਾਮਪਲ ਦੇ ਰਹੀ ਹਾਂ, ਤੁਹਾਨੂੰ ਵੀ ਪਤਾ ਮੈਂ ਉਹਦੇ ਕੋਈ ਹੱਕ ਦੇ ਵਿੱਚ ਨਹੀਂ ਹੈਗੀ, ਸਿਰਫ ਕੰਪੈਰੀਜ਼ਨ ਕਰਕੇ ਦੱਸ ਰਹੀ ਹਾਂ। ਆ ਜਿਹੜੀਆਂ ਵੱਡੀਆਂ ਸਮਾਜ ਸੁਧਾਰਕਾਂ ਬਣੀਆਂ ਬੈਠੀਆਂ ਨਾ, ਤੇ ਅੰਦਰ ਇਹਨਾਂ ਦੇ ਘਰਾਂ ਦੇ ਵਿੱਚ ਕੀ ਚੱਲਦਾ ਹੈਗਾ। ਠੀਕ ਹੈ ਜੀ, ਅੱਗੇ ਦੇਖਦੇ ਹਾਂ। ਅੱਛਾ, ਤੇ ਉਸ ਤੋਂ ਬਾਅਦ ਠੀਕ ਹੈ, ਮੈਂ ਤੁਹਾਨੂੰ ਇਹਦਾ ਇੰਪੈਕਟ ਦੱਸਦੀ ਹਾਂ ਜਿਹੜਾ ਕਿ ਆ ਬਲੌਗਰਾਂ ਨੂੰ ਇਹ ਆਪਣੇ ਲਾਈਵ ਦੇ ਵਿੱਚ ਬਿਠਾਉਂਦੇ ਹੈਗੇ ਆ। ਪਹਿਲਾਂ ਇਹਨਾਂ ਨੇ ਉਹ ਲਵ ਗਿੱਲ ਨੂੰ ਲਾਈਵ ਦੇ ਵਿੱਚ ਬਿਠਾਇਆ, ਉਹ ਲਵ ਗਿੱਲ ਚੌੜਾ ਹੋ ਗਿਆ, ਇਹਨਾਂ ਨੇ ਗੱਲ ਗੁੱਲ ਚਲੋ ਠੀਕ ਕੀਤੀ ਸੀ ਉਹਦੇ ਨਾਲ, ਠੀਕ ਹੈ। ਇੱਕ ਦੋ ਦਿਨਾਂ ਬਾਅਦ ਜਾ ਕੇ ਉਹਨੇ ਖੋਸੇ ਨੂੰ ਗਾਲਾਂ ਕੱਢਤੀਆਂ, ਠੀਕ ਹੈ। ਹੁਣ ਇਹਨਾਂ ਨੇ ਕੁੱਕੀ ਨੂੰ ਬੁਲਾਇਆ ਤੇ ਹੁਣ ਕੁੱਕੀ ਨੇ ਆ ਕੇ ਜਾ ਕੇ ਜੱਟ ਵੈਬ ਨੂੰ ਗਾਲਾਂ ਕੱਢ- ਕੱਢਤੀਆਂ, ਜਦ ਕਿ ਜੱਟ ਵੈਬ ਨੇ ਕਦੋਂ ਉਹਦੀ ਵੀਡੀਓ ਪਾਈ ਹੋਈ ਸੀ ਕੁੱਕੀ ਤੇ, ਦੱਸੋ। ਹੁਣ ਕੁੱਕੀ ਉਹਦੀ ਮੰਮੀ ਨੂੰ ਗਾਲਾਂ ਕੱਢੀ ਜਾ ਰਹੀ, ਉਹਦੀ ਭੈਣਾਂ ਨੂੰ ਗਾਲਾਂ ਕੱਢੀ ਜਾ ਰਹੀ, ਉਹਦੇ ਪਿਓ ਨੂੰ ਗਾਲਾਂ ਕੱਢੀ ਜਾ ਰਹੀ ਹੈ, ਜਦ ਕਿ ਇੱਕ ਵਲੋਗ ਰੋਸਟਰਸ ਦਾ ਅਨਸੈਟ ਰੂਲ ਹੈਗਾ ਵੀ ਜਿਹੜਾ ਫਰੇਮ ਤੇ ਹੈਗਾ, ਮਤਲਬ ਵਲੋਗ ਦੇ ਵਿੱਚ ਹੈਗਾ, ਅਸੀਂ ਉਹਨੂੰ ਹੀ ਬੋਲਦੇ ਹਾਂ। ਉਹਦੀ ਫੈਮਿਲੀ 'ਚ ਕੌਣ ਹੈ, ਉਹਦੇ ਬੱਚਿਆਂ ਦੇ ਵਿੱਚ ਕੌਣ ਹੈ, ਅਸੀਂ ਉਹਦੇ ਤੇ ਨਹੀਂ ਬੋਲਦੇ। ਨਾ ਅਸੀਂ ਜੱਟ ਵੈਬ ਨੂੰ ਜਾਣਦੇ ਹਾਂ ਬਾਈ ਫੇਸ, ਠੀਕ ਹੈ, ਤਾਂ ਉਹਦੇ ਘਰਦਿਆਂ ਦੀ ਗੱਲ ਤਾਂ ਬਹੁਤ ਦੂਰ ਦੀ ਹੈਗੀ ਹੈ, ਤਾਂ ਹੁਣ ਉਹ ਉਹਦੇ ਘਰਦਿਆਂ ਨੂੰ ਬੋਲੀ ਜਾ ਰਹੀ ਹੈ, ਦੱਸੋ ਕਿੱਥੋਂ ਤੱਕ ਸਹੀ ਹੈ, ਕੌਣ ਸੁਣੂਗਾ? ਫਿਰ ਤੁਸੀਂ ਕਹਿ ਦੇਣਾ ਵੀ ਬੁੱਢੀ ਔਰਤ ਨੂੰ ਗਾਲਾਂ ਕੱਢੀਆਂ, ਸਮਝ ਗਏ ਨਾ? ਤਾਂ ਵਲੋਗਰ ਮਤਲਬ ਤੁਸੀਂ ਇਹ ਨਹੀਂ ਕਹਿੰਦੇ, ਅ, ਮਤਲਬ ਤੁਸੀਂ ਕਹੋਗੇ ਅਸੀਂ ਨਹੀਂ ਸ਼ਹਿ ਦਿੰਦੇ ਇਹ ਉਹ, ਲੇਕਿਨ ਇਹ ਸਮ ਇਹ ਹਵਾ 'ਚ ਆ ਜਾਂਦੇ ਹੈਗੇ ਆ ਵੀ ਹਾਂ ਹੁਣ ਤਾਂ ਰੋਮੀ ਭਾ ਸਾਡੇ ਨਾਲ ਹੈ, ਇਹ ਉਹ, ਇਦਾਂ ਇੱਕ ਸੈਲਫ ਫੀਲਿੰਗ ਲੈ ਜਾਂਦੇ ਹੈਗੇ ਆ। ਓਕੇ, ਜਦ ਕਦੋਂ ਦਾ ਇਹ ਕੰਮ ਗਲਤ ਹੋਣਾ ਸ਼ੁਰੂ ਹੋਇਆ? ਜਦ ਦਾ ਵਲੋਗਰ ਔਰ ਰੋਸਟਰ ਇੱਕ ਫਰੇਮ ਦੇ ਵਿੱਚ ਆਉਣ ਲੱਗੇ, ਠੀਕ ਹੈ। ਹੁਣ ਇਹ ਤੋਂ ਕੀ ਸਮਝਿਆ ਜਾਵੇ, ਠੀਕ ਹੈ? ਮਤਲਬ ਤੁਸੀਂ ਤੁਸੀਂ ਉਹਨਾਂ ਦੀ ਆਡੀਅੰਸ ਵੀ ਅਟਰੈਕਟ ਕਰ ਰਹੇ ਹੋ ਜਾਂ ਉਹ ਤੁਹਾਡੀ ਆਡੀਅੰਸ ਅਟਰੈਕਟ ਕਰ ਰਹੇ ਹੈਗੇ ਆ, ਕੁਝ ਵੀ ਹੋ ਸਕਦਾ, ਵਾਈਸਾ ਵਰਸਾ, ਠੀਕ ਹੈ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਗਲਤ ਹੈ, ਇਹਨਾਂ ਦਾ ਇੰਪੈਕਟ ਬੁਰਾ ਜਾਂਦਾ, ਠੀਕ ਹੈ। ਤਾਂ ਅੱਗੇ ਆ ਜਾਂਦੇ ਹੈਗੇ ਆ ਜਿਹੜੀ ਆਪਾਂ ਗੱਲ ਕਰ ਰਹੇ ਸੀ, ਜੱਟ ਵੈਬ ਨੇ ਜਿਹੜਾ ਕਮੈਂਟ ਕੀਤਾ, ਦੇਖ ਵੀਰੇ ਉਹ ਕਮੈਂਟ ਸੌ ਪਰਸੈਂਟ ਨਹੀਂ ਹਜ਼ਾਰ ਪਰਸੈਂਟ ਗਲਤ ਹੈ, ਠੀਕ ਹੈ। ਇਹ ਮਤਲਬ ਤੁਹਾਡੇ ਦਿਲ ਦਿਮਾਗ 'ਚ ਵੀ ਨਹੀਂ ਆਉਣਾ ਚਾਹੀਦਾ ਸੀ, ਕਿਉਂਕਿ ਆਪਾਂ ਅਜਿਹਾ ਕੁਝ ਕਰਦੇ ਨਹੀਂ ਹੈਗੇ। ਅਸੀਂ ਜਿਹੜੇ ਲੋਕ ਵਲੋਗ 'ਚ ਜਾਂ ਮਤਲਬ ਤੁਸੀਂ ਮੇਰੇ ਤੇ ਬੋਲਣਾ ਬੋਲੋ, ਠੀਕ ਹੈ, ਰੋਮੀ ਤੇ ਬੋਲਣਾ ਬੋਲੋ, ਲੇਕਿਨ ਉਹਨਾਂ ਦੇ ਵਾਈਫ ਦਾ, ਉਹਨਾਂ ਦੇ ਬੱਚਿਆਂ ਦਾ ਜਾਂ ਉਹਨਾਂ ਦੀ ਪਾਸਟ ਲਾਈਫ ਦੇ ਵਿੱਚ ਕੀ ਹੋਇਆ, ਸਾਡਾ ਕੋਈ ਹੱਕ ਨਹੀਂ ਬਣਦਾ ਸੀ ਕਿਸੇ ਤੇ ਬੋਲੀਏ ਜਾਂ ਕਿਸੇ ਦੇ ਮਾਪਿਓ ਤੋਂ ਬੋਲੀਏ। ਵਿਰਦੀ ਕਿਉਂ ਮਰਿਆ? ਵਿਰਦੀ ਕਿਉਂ ਮਰਿਆ? ਵਿਰਦੀ ਨੇ ਹਰ ਹੱਦ ਪਾਰ ਕੀਤੀ ਹੈ। ਜਿੰਨੇ ਮੇਰੀ ਆਹ ਵੀਡੀਓ ਨਹੀਂ ਦੇਖੀ ਉਹ ਤੁਸੀਂ ਦੇਖ ਲਓ, ਠੀਕ ਹੈ ਨਾ। ਵਿਰਦੀ ਨੇ ਹਰ ਹੱਦ ਪਾਰ ਕੀਤੀ, ਹਰ ਹੱਦ। ਈਵਨ ਕਿ ਮਤਲਬ ਮੈਂ ਦੁਬਾਰਾ ਤੋਂ ਗੱਲ ਰਿਪੀਟ ਨਹੀਂ ਕਰਨਾ ਚਾਹੁੰਦੀ, ਰੋਮੀ ਮਤਲਬ ਉਹਨਾਂ ਦੀ ਮਦਰ ਤੇ ਪ੍ਰੈਗਨੈਂਸੀ ਤੱਕ ਗਿਆ ਹੈਗਾ ਵੀ ਹਾਂ ਇਹਨੇ ਢਿੱਡ ਚੋਂ ਹੀ ਗਾਲਾਂ ਸਿੱਖ ਲਈਆਂ ਹੋਣੀਆਂ, ਇਹ ਵੋ ਇਸ ਤਰ੍ਹਾਂ ਦੀਆਂ ਗੱਲਾਂ। ਤਾਂ ਮਤਲਬ ਸਾਨੂੰ ਲੈ ਕੇ ਤਿੰਨਾਂ ਨੂੰ ਇੰਨਾ ਇੰਨਾ ਗੰਦਾ ਬੋਲਿਆ ਗਿਆ, ਥ੍ਰੀ ਸਮ ਫੋਰ ਸਮ ਪੰਜਾਹ ਪੰਜਾਹ ਰੁਪਏ ਰੇਟ, ਇਹ ਵੋ, ਵੀ ਮੈਂ ਗੱਲਾਂ ਬੋਲ ਨਹੀਂ ਸਕਦੀ ਜਿਹੜੀਆਂ ਉਹਨੇ ਬੋਲੀਆਂ ਹੈਗੀਆਂ। ਤੇ ਹਾਂ, ਜਿਨ੍ਹਾਂ ਨੂੰ ਲੱਗ ਰਿਹਾ ਸੀ ਹਾਏ ਵਿਰਦੀ ਦੀ ਵਾਈਫ ਨੂੰ ਇੰਨਾ ਗੰਦਾ ਬੋਲਿਆ, ਇੰਨਾ ਗੰਦਾ ਬੋਲਿਆ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੇ ਉਹ ਚੀਜ਼ਾਂ ਤੁਹਾਡੇ ਤੇ ਬੋਲੀਆਂ ਗਈਆਂ ਹੁੰਦੀਆਂ ਨਾ ਤੇ ਤੁਸੀਂ ਵੀ ਕਹਿਣਾ ਸੀ ਸ਼ੁਕਰ ਹੈ ਕੋਈ ਬੋਲਿਆ। ਸਮਝ ਗਏ ਤੁਸੀਂ? ਤੁਹਾਨੂੰ ਗਿਆਨ ਅੱਜ ਕੁਝ ਕੁੜੀਆਂ ਨੂੰ ਤਾਂ ਆ ਰਿਹਾ, ਠੀਕ ਹੈ, ਜਾਂ ਕਿਸੇ ਹੋਰ ਨੂੰ ਵੀ ਤਾਂ ਆ ਰਿਹਾ ਕਿਉਂਕਿ ਤੁਹਾਡੇ ਘਰਦਿਆਂ ਤੇ ਉਹ ਚੀਜ਼ਾਂ ਨਹੀਂ ਬੋਲੀਆਂ ਗਈਆਂ। ਕਦੀ ਸੁਣ ਕੇ ਦੇਖਿਓ, ਆਤਮਾ ਤੱਕ ਸੜ ਜਾਏਗੀ, ਆਤਮਾ ਤੱਕ ਨੂੰ ਗੁੱਸਾ ਆ ਜਾਏਗਾ, ਠੀਕ ਹੈ। ਅਸੀਂ ਆਪਣੀ ਲੜਾਈ ਲੜ ਰਹੀਆਂ ਸੀ, ਠੀਕ ਹੈ, ਲੇਕਿਨ ਉਸ ਬੰਦੇ ਨੇ ਉਸ ਭਾਸ਼ਾ ਦੇ ਵਿੱਚ ਹੀ ਟਿਕਣਾ ਸੀ। ਤੁਸੀਂ ਸੁਣੀਆਂ ਨਹੀਂ ਨਾ ਉਹ ਗੱਲਾਂ, ਤੇ ਜਿਨ੍ਹਾਂ ਨੇ ਸੁਣਿਆ ਨਹੀਂ ਸੀ ਉਸ ਟਾਈਮ ਤੇ ਮਜ਼ੇ ਲੈ ਰਹੇ ਸੀ। ਤੇ ਜੇ ਉਹ ਬੰਦੇ ਨੇ ਬੋਲਿਆ, ਮੈਂ ਆਪਣੀ ਪਿਛਲੀ ਵੀਡੀਓ ਚ ਆਹ ਵਾਲੀ ਚ ਕਹਿਤਾ ਸੀ ਵੀ ਹਾਂ ਗਾਲਾਂ ਕੱਢ ਰਿਹਾ, ਉਹਨਾਂ ਦੀ ਗਾਲਾਂ ਐਕਸਟ੍ਰੀਮ ਜਾ ਰਹੀਆਂ, ਅਲੱਗ ਗੱਲ ਹੈ, ਠੀਕ ਹੈ, ਮੈਂ ਕਿਹਾ ਸੀ ਇਸੇ ਵੀਡੀਓ 'ਚ ਕਿਹਾ ਸੀ, ਲੇਕਿਨ ਉਸ ਬੰਦੇ ਨੇ ਇਸ ਤਰ੍ਹਾਂ ਹੀ ਟਿਕਣਾ ਸੀ। ਉਹਦੀ ਗੰਦਗੀ ਦਾ ਲੈਵਲ ਤੁਸੀਂ ਕਦੇ ਸੁਣ ਕੇ ਦੇਖਿਆ?
ਅੱਜ ਇੱਥੇ ਕਿਸੇ ਕੁੜੀ ਨੂੰ ਇੱਕ ਗੱਲ ਕੱਢ ਦਿੱਤੀ ਜਾਵੇ ਨਾ ਕਿਸੇ ਰੋਸਟਰ ਦੁਆਰਾ, ਚੀਕਾਂ ਮਾਰਦੀ ਫਿਰੂਗੀ, ਤਾਂ ਉਹਨੇ ਤਾਂ ਕੋਈ ਲਿਮਟ ਹੀ ਨਹੀਂ ਛੱਡੀ। ਉਹਦੇ ਮਾਂ ਨੂੰ ਕੀ ਕਿਹਾ ਗਿਆ, ਉਹਦੇ ਪਿਓ ਨੂੰ ਚੋਰ ਕਿਹਾ ਗਿਆ, ਉਸ ਤਰ੍ਹਾਂ ਲੈ ਕੇ ਚੋਰੀਆਂ ਕਰਦਾ ਸੀ, ਮੈਂ ਦਿਸ ਐਸ ਟੂ ਆਰ ਟੂ ਇਦਾਂ, ਉਹਦੀ ਕੁੜੀ ਇਦਾਂ। ਮੇਰੀ ਵੀਡੀਓ ਤੁਸੀਂ ਦੇਖ ਲਿਓ, ਠੀਕ ਹੈ? ਈਵਨ ਕਿ ਉਹਨੇ ਪੂਰੀ ਇੰਡੀਅਨ ਵੂਮਨਸ ਤੇ ਗੱਲ ਕਰਤੀ ਗੰਦੀ ਵਾਲੀ। ਫਿਰ ਤੁਹਾਨੂੰ ਕੀ ਲੱਗਦਾ ਵੀ ਰੋਮੀ ਨੇ ਜੋ ਬੋਲਿਆ ਗਲਤ ਹੈ? ਮੇਰੀ ਨਜ਼ਰ 'ਚ ਨਹੀਂ ਗਲਤ ਹੈਗਾ, ਠੀਕ ਹੈ? ਜਿੱਥੇ ਉਹ ਗਲਤ ਸੀ, ਉਹਨਾਂ ਨੂੰ ਕਹਿ ਵੀ ਦਿੱਤਾ ਗਿਆ ਸੀ, ਸਮਝ ਗਏ? ਸੋ that ਕਈ ਵਾਰੀ ਨਾ ਮਤਲਬ ਸਿਚੁਏਸ਼ਨ ਹੀ ਇਹੋ ਜਿਹੀ ਹੁੰਦੀ ਹੈ। ਉਹ ਅਸੀਂ ਗੱਲਾਂ ਸੁਣੀਆਂ ਨਾ, ਸਾਨੂੰ ਪਤਾ ਹੈ ਕਿ ਅਸੀਂ ਕਰਦੇ ਕੀ ਆ, ਅੱਜ ਤੱਕ ਪਬਲਿਕ ਨੂੰ ਕੀ ਗਲਤ ਮੈਸੇਜ ਦਿੱਤਾ, ਠੀਕ ਹੈ, ਜਿਹੜਾ ਅਸੀਂ ਇਹ ਚੀਜ਼ਾਂ ਸੁਣੀਆਂ। ਤਾਂ ਮੈਂ ਹੋਰ ਗੱਲਾਂ ਨਹੀਂ ਕਰਨੀਆਂ ਹੈਗੀਆਂ ਬਿਰਦੀ ਤੇ, ਠੀਕ ਹੈ? ਰਿਐਕਸ਼ਨ ਵਾਲੀ ਨੇ ਵੀਡੀਓ ਪਾਈ, ਤੁਸੀਂ ਦੇਖੀ ਹੋਣੀ ਹੈ। ਇੱਕ ਕੁੜੀ ਹੋਰ ਹੈਗੀ ਹੈ ਜਿਹਨੇ ਰਿਐਕਸ਼ਨ ਵਾਲੀ ਨੂੰ ਧਮਕੀਆਂ ਧਮਕੀਆਂ ਦਵਾਈਆਂ ਸੀ, ਉਹ ਉਹਦੀ ਡਿਟੇਲ ਆ ਜਾਏ ਸਾਡੇ ਕੋਲ, ਫਿਰ ਉੱਤੇ ਵੀ ਵੀਡੀਓ ਲਿਆਵਾਂਗੇ। ਤਾਂ ਉਹ ਮਤਲਬ ਉਮੀਦ ਹੈਗੀ ਹੈ, ਮਤਲਬ ਮੈਂ ਜਲਦੀ ਆਪਣਾ ਕੰਟੈਂਟ ਚੇਂਜ ਕਰ ਦੂੰਗੀ ਸ਼ਾਇਦ, ਪੱਕਾ ਨਹੀਂ ਕਹਿ ਰਹੀ, ਠੀਕ ਹੈ? ਇੰਨੀਆਂ ਪਰੇਸ਼ਾਨੀਆਂ ਨਹੀਂ ਲਈ ਜਾਂਦੀਆਂ ਹੈਗੀਆਂ, ਸਮਝ ਗਏ ਨਾ ਤੁਸੀਂ? ਮੇਰੇ ਕੋਈ ਆਪਣੀ ਵੀਡੀਓ 'ਚ ਕਿੱਦਾਂ ਬੋਲ ਰਿਹਾ, ਕੀ ਰਾਏ ਰੱਖ ਰਿਹਾ, ਮੈਨੂੰ ਕੋਈ ਲੈਣ ਦੇਣ ਨਹੀਂ ਹੁੰਦਾ, ਠੀਕ ਹੈ? ਉਹ ਆਪਣੀ ਉਹਦੀ ਰਾਏ ਹੈਗੀ ਹੈ। ਇੱਥੇ ਲੋਕਾਂ ਨੂੰ ਬੜਾ ਸ਼ੌਂਕ ਹੈ ਵੀ Aman Kaur ਨੇ ਕੀ ਬੋਲਿਆ, ਕਿੱਦਾਂ ਬੋਲਿਆ, ਉਹਦੀ ਰਾਏ ਕੀ ਹੈ ਇਸ ਮੁੱਦੇ ਨੂੰ ਲੈ ਕੇ, ਉਹਨੇ ਕਿੱਥੇ ਕਿਹੜਾ ਕਮੈਂਟ ਕੀਤਾ, ਬੜਾ ਸ਼ੌਂਕ ਹੈ ਲੋਕਾਂ ਨੂੰ, ਠੀਕ ਹੈ? ਬਟ ਮੈਂ ਤੁਹਾਡੀਆਂ ਕਈ ਗੱਲਾਂ ਨਾਲ ਸਹਿਮਤ ਨਹੀਂ ਕਰਦੀ ਹੁੰਦੀ, ਬਟ ਮੈਂ ਆਪਣੀ ਗੱਲ ਕਦੀ ਉੱਥੇ ਵੀਡੀਓ ਦੇ ਵਿੱਚ ਪੁਆਇੰਟ ਆਊਟ ਨਹੀਂ ਕਰਦੀ ਤੁਹਾਨੂੰ, ਠੀਕ ਹੈ? ਵੀ ਅਗਲੇ ਦੀ ਸੋਚ ਹੈ। ਜਿੱਥੇ ਕੋਈ ਹਾਂ ਪਬਲਿਕ ਨਾਲ ਰਿਲੇਟਡ ਮੈਟਰ ਹੋਊਗਾ, ਜਿਵੇਂ ਅਮਰਤਾ ਵਾਲਾ ਮੈਟਰ ਆ ਗਿਆ ਸੀ ਨਾ, ਠੀਕ ਹੈ, ਜਾਂ ਮੇਰੇ ਨਾਲ ਖੁਦ ਨਾਲ ਰਿਲੇਟਡ ਜੇ ਮੈਨੂੰ ਕੋਈ ਟਿੱਪਣੀ ਕੀਤੀ ਜਾਊਗੀ, ਮੈਂ ਉੱਥੇ ਜਾ ਕੇ ਜਵਾਬ ਦਊਂਗੀ। ਆਪਣਾ ਕੰਮ ਹੈਗਾ ਪਬਲਿਕ ਨੂੰ ਐਂਟਰਟੇਨਮੈਂਟ ਕਰਨਾ, ਵਲੋਗਰਾਂ ਦੀਆਂ ਗਲਤੀਆਂ ਰੱਖਣਾ, ਠੀਕ ਹੈ, ਪਬਲਿਕ ਨੂੰ ਅਵੇਅਰ ਕਰਨਾ, ਨਾ ਕਿ ਇੱਕ ਦੂਜੇ ਦੀ ਵੀਡੀਓ ਦੇਖੇ ਉਹਦੇ 'ਚ ਮੀਨ ਮੇਖ ਕੱਢੀ ਜਾਣੀ ਕੱਢੀ ਜਾਣੀ ਵੀ ਇੱਥੇ ਤੂੰ ਆਹ ਕਿਉਂ ਕੀਤਾ, ਇੱਥੇ ਤੂੰ ਆਹ ਕਿਉਂ ਕੀਤਾ। ਫਿਰ ਤਾਂ ਕਰ ਲਿਆ ਸੁਧਾਰ, ਬਸ ਇਹਦੇ ਵਿਊ ਇੰਨੇ ਕਿਉਂ ਆ ਗਏ, ਇਹਦੇ ਵਿਊ ਇੰਨੇ ਕਿਉਂ ਆ ਗਏ। ਸਭ ਤੋਂ ਪਹਿਲਾਂ ਮੈਂ ਜਿੰਨਿਆਂ ਨਾਲ ਵੀ ਗੱਲ ਕੀਤੀ, ਹਾਂ ਤੁਹਾਡੇ ਤਾਂ ਵਿਊ ਵਧੀਆ ਹੁੰਦੇ, ਤੁਹਾਡੇ ਤਾਂ ਵਿਊ, ਉਹ ਲੈ ਗਿਰ ਗਏ ਵਿਊ ਦੇਖ ਲਓ। ਜਦ ਕਿ ਮੈਨੂੰ ਵਿਊ ਨਾਲ ਕੋਈ ਲੈਣ ਦੇਣ ਨਹੀਂ, ਮੈਨੂੰ ਹੁੰਦਾ ਮੈਂ ਆਪਣੀ ਗੱਲ ਕਰਤੀ, that's it, ਗੱਲ ਖਤਮ। ਕਿੰਨੀਆਂ ਕੁ ਵੀਡੀਓਜ਼ ਮੇਰੀ ਹੁੰਦੀ। ਤਾਂ ਸਮਝੋ ਸਮਝੋ ਆ ਜਿਹੜੀਆਂ ਸਟੋਰੀਆਂ ਦੇ ਵਿੱਚ ਬਦਮਾਸ਼ ਬਣੇ ਫਿਰਦੇ ਆ, ਸਟੋਰੀ ਲਾਤੀ ਆ, ਸਟੋਰੀ ਲਾਤੀ, ਕਸਮੀ ਗੱਲ ਹੈ, ਇਹ ਨਿਆਣਿਆਂ ਵਾਲੇ ਗੱਲ ਕੰਮ ਹੈ, ਨਿਆਣਿਆਂ ਵਾਲੇ, ਠੀਕ ਹੈ। ਤਾਂ ਮੈਂ ਪਿੱਛੇ ਜਿਹੇ ਜਦੋਂ ਵਿਰਦੀ ਵਾਲਾ ਮਸਲਾ ਹੋਇਆ ਸੀ ਨਾ, ਇੱਕ ਦੋ ਸਟੋਰੀਆਂ ਪਾਈਆਂ ਸੀ, ਜਾਂ ਵੈਸੇ ਕੋਈ ਐਸਪਾਇਰਿੰਗ ਸਟੋਰੀ ਹੁੰਦੀ ਹੈ, ਇਨਸਪਾਇਰਿੰਗ ਸੋਰੀ ਇਨਸਪਾਇਰਿੰਗ ਸਟੋਰੀ ਹੁੰਦੀ, ਉਹ ਪਾ ਦਿੰਦੀ ਹਾਂ ਪਾ ਦਿੰਦੀ ਹਾਂ। ਉਹ ਵੀ ਜ਼ਿਆਦਾ ਮੈਨੂੰ ਐਸ ਟੂ ਆਰ ਟੂ ਨੇ ਸਟੋਰੀਆਂ ਲਾਣੀਆਂ ਸਿਖਾਈਆਂ। ਮੈਨੂੰ ਇੰਨਾ ਪ੍ਰੋਪਰ ਇੰਸਟਾਗ੍ਰਾਮ ਯੂਜ਼ ਕਰਨਾ ਨਹੀਂ ਆਉਂਦਾ, ਈਵਨ ਕਿ ਨਾ ਕਿ YouTube editing ਵਗੈਰਾ ਇਹ ਉਹ ਮੈਂ ਪੁੱਛ ਪੁੱਛ ਕੇ ਕਰਦੀ ਹਾਂ, ਠੀਕ ਹੈ, ਸਮਝ ਨਾ ਤੁਸੀਂ? ਤਾਂ ਇਹ ਨਿਆਣੇ ਵਾਲੇ ਕੰਮ ਹੈ, ਸਟੋਰੀਆਂ 'ਚ ਬਦਮਾਸ਼ੀ ਇਹ ਉਹ, ਇਹ ਚੀਜ਼ ਜਿੱਥੇ ਹੈਗੀ ਹੈ ਉੱਥੇ ਹੀ ਖਤਮ ਕਰਕੇ ਆਪਣੇ ਆਪਣੇ ਕੰਟੈਂਟ ਤੇ ਧਿਆਨ ਦਿਓ, ਠੀਕ ਹੈ। ਜਿੱਥੇ ਜਿਹਦੀ ਜੋ ਵੀ ਗੱਲਬਾਤ ਚੱਲ ਰਹੀ ਹੈ ਨਾ, ਛੱਡ ਦਿਓ।
ਇਹ ਵੀਡੀਓ ਮੈਂ ਕਿਸੇ ਨੂੰ ਟੌਂਟ ਮਾਰਨ ਨੂੰ ਜਾਂ ਆਪਣਾ ਗੁੱਸਾ ਕੱਢਣ ਲਈ, ਠੀਕ ਹੈ, ਇਹ ਜਸਟ ਜੋ ਸਾਹਮਣੇ ਤੋਂ ਤੀਜੇ ਬੰਦੇ ਨੂੰ ਦੇਖਣ 'ਚ ਲੱਗ ਰਿਹਾ, ਠੀਕ ਹੈ, ਉਹ ਮੈਂ ਤੁਹਾਨੂੰ ਦੱਸਿਆ, ਸਮਝ ਗਿਆ? ਆਡੀਅੰਸ ਕੱਲ ਰਿਐਕਸ਼ਨ ਵਾਲੀ ਵੀਡੀਓ ਤੋਂ ਬਾਅਦ ਤੁਸੀਂ ਉਹਦੇ ਕਮੈਂਟ ਪੜ੍ਹ ਲਓ, ਲੋਕੀ ਵੀ ਦੁਖੀ ਹੋਏ ਹੋਏ ਐ। ਤਿੰਨ ਤਿੰਨ ਚਾਰ ਚਾਰ ਘੰਟੇ ਦੀਆਂ ਸਟ੍ਰੀਮਾਂ, ਮਤਲਬ ਕਿ ਕਿਹਦਾ ਕਿਹਦਾ ਦੇਖਣਗੇ ਲੋਕੀ? ਦੇਖਣ ਵਾਲੇ ਲੋਕੀ ਤਾਂ ਉਹੀ ਹੈ ਜਿਹੜੇ ਰੋਮੀ ਇਹਨਾਂ ਨੂੰ ਦੇਖਦੇ ਸੀ, ਉਹੀ ਵਿਰਦੀਆਂ ਨਾਲ ਚੱਲ ਗਏ। ਕੱਲ ਨੂੰ ਕੋਈ ਹੋਰ ਬੰਦਾ ਸਟ੍ਰੀਮ ਸ਼ੁਰੂ ਕਰੂਗਾ, ਉਹੀ ਉੱਠ ਕੇ ਉੱਧਰ ਚੱਲ ਜਾਣਗੇ। ਤੇ ਹਾਂਜੀ ਵੰਸ਼ਿਕਾ ਜੀ, ਤੁਹਾਨੂੰ ਵੀ ਇੱਕ ਗੱਲ ਕਰਨੀ ਸੀ। ਤੇ ਮੈਡਮ ਜੀ, ਤੁਸੀਂ ਉਸ ਦਿਨ ਇੱਕ ਲਾਈਵ ਸਟ੍ਰੀਮ ਦੇ ਵਿੱਚ ਗਏ, ਉੱਥੇ ਤੁਸੀਂ ਹਸਪੀਟਲ ਐਡਮਿਟ ਸੀ ਤੇ ਲਾਈਵ ਸਟ੍ਰੀਮ ਵੀ ਜੁਆਇਨ ਕਰ ਲਈ ਸੀ। ਚਲੋ ਕਰ ਕਰ ਲਈ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ, ਠੀਕ ਹੈ, ਬੰਦਾ ਲੇਟੇ ਲੇਟੇ ਮੋਬਾਈਲ ਹੀ ਦੇਖੂਗਾ, ਹੋਰ ਕੀ ਕਰੂਗਾ। ਤਾਂ ਉੱਥੇ ਜਿਹੜੀ ਤੁਸੀਂ ਬਿਆਨਬਾਜ਼ੀ ਕੀਤੀ, ਮੇਰੇ ਤੇ ਕੋਈ ਬੋਲ ਕੇ ਦਿਖਾਵੇ ਇਹ ਉਹ, ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ। ਤੇ ਜਿਹੜਾ ਤੁਸੀਂ ਜੱਟ ਵੈਬ ਨੂੰ ਕਮੈਂਟ ਕੀਤਾ ਉਹਦੀ ਮਾਂ ਤੇ ਉਹਦੀ ਭੈਣ ਤੇ, ਉਹ ਵੀ ਗਲਤ ਹੈ, ਠੀਕ ਹੈ ਜੀ। ਮੈਂ ਤੁਹਾਨੂੰ ਬਸ ਇੰਨਾ ਹੀ ਕਹਿਣਾ ਚਾਹੂੰਗੀ, ਠੀਕ ਹੈ। ਐਮ ਜੇ ਇੱਕ, ਠੀਕ ਹੈ, ਇੱਕ ਵਿਊਵਰ ਸੀ, ਉਹਨੇ ਇੱਕ ਕਮੈਂਟ ਕੀਤਾ, ਰੋਮੀ ਨੇ ਗਾਲਾਂ ਕੱਢੀ, ਉਹ ਸਾਰਾ ਮੈਟਰ ਤੁਹਾਨੂੰ ਪਤਾ ਹੀ ਹੈ ਕਿੱਥੋਂ ਗੱਲ ਸ਼ੁਰੂ ਹੋਈ ਸੀ। ਇੱਕ ਵਿਊਵਰ ਜਦੋਂ ਅੰਦਰ ਵੜ ਕੇ ਰੋਸਟਰ ਦੇ ਅੰਦਰਲੀਆਂ ਗੱਲਾਂ ਦੇ ਵਿੱਚ ਇਨਵੋਲਵ ਹੋਣ ਲੱਗ ਜਾਏਗਾ ਜਾਂ ਉੱਥੇ ਆਪਣੀ ਬਿਆਨਬਾਜ਼ੀ ਕਰਨ ਲੱਗ ਜਾਏਗਾ, ਉਹ ਫਿਰ ਵਿਊਵਰ ਨਹੀਂ ਰਹਿੰਦਾ, ਫਿਰ ਕੱਲ ਨੂੰ ਤੁਹਾਡੇ ਤੇ ਵੀ ਬੋਲਿਆ ਜਾਊਗਾ, ਠੀਕ ਹੈ। ਤਾਂ ਪਲੀਜ਼ ਜੇ ਉਹਨੂੰ ਕੋਈ ਕਮੈਂਟ ਕਰਨਾ, ਸਿਰਫ ਉਹਦੀ ਵੀਡੀਓ ਤੱਕ ਜਾਂ ਉਹਦੇ ਤੱਕ ਕਰੋ, ਉਹਦੀਆਂ ਮਾਵਾਂ ਭੈਣਾਂ ਤੇ ਨਾ ਜਾਓ, ਠੀਕ ਹੈ। ਐਮ ਜੇ ਕੀ ਹੈ, ਬਾਅਦ ਚੋਂ ਆਪਾਂ ਕੀ ਉਹਨੂੰ ਵਿਊਵਰ ਕਹਿੰਦੇ ਸੀ? ਨਹੀਂ ਨਾ। ਤਾਂ ਇਸ ਕਮੈਂਟ ਤੋਂ ਵੀ ਕੀ ਲੱਗਦਾ, ਹਾਂ ਵੀ ਆ ਰੋਮੀ ਇਹਨਾਂ ਦੀ ਸ਼ਹਿ ਤੇ ਗੁਰਪ੍ਰੀਤ ਇਹਨਾਂ ਦੀ ਸ਼ਹਿ ਤੇ ਕੀਤਾ ਹੋਣਾ, ਠੀਕ ਹੈ। ਕਦੀ ਸਾਹਮਣੇ ਵਾਲੇ ਦੇ ਦਿਮਾਗ ਨਾਲ ਵੀ ਸੋਚ ਕੇ ਦੇਖੀਦਾ ਹੁੰਦਾ ਵੀ ਉਹ ਕੀ ਸੋਚੂਗਾ। ਓਕੇ, ਤਾਂ ਮੈਂ ਇਹੀ ਗੱਲਾਂ ਕਹਿਣਾ ਚਾਹੂੰਗੀ, ਜੋ ਜਿੱਥੇ ਲੜਾਈ ਜਿਹਦੀ ਹੈਗੀ ਹੈ ਨਾ, ਛੱਡ ਦੋ। ਬਾਹਰੋਂ ਵਿਰਦੀ ਆਏ ਸੀ, ਉਹਨੇ ਆ ਕੇ ਸਾਡੀਆਂ ਧੀਆਂ ਭੈਣਾਂ ਤੇ ਬੋਲਿਆ, ਸਾਡੀਆਂ ਮਾਵਾਂ ਤੇ ਬੋਲਿਆ, ਸਾਡੀਆਂ ਦਾਦੀਆਂ ਤੇ ਬੋਲਿਆ, ਤਾਂ ਸਾਰਿਆਂ ਨੇ ਉਹਦਾ ਸਾਹਮਣਾ ਕੀਤਾ ਤੇ ਉਹਨੂੰ ਇੱਥੋਂ ਭਜਾਇਆ। ਭਜਾਇਆ ਕਿ ਉਹਦਾ ਕੀ ਬੂਥਾ ਚੱਕ ਕੇ ਫਿਰ ਆ ਜਾਏਗਾ, ਫਿਰ ਕੁਝ ਬੋਲੇਗਾ, ਫਿਰ ਗਾਲਾਂ ਗਾਲੇਗਾ। ਆਪਣੇ ਵਿੱਚ ਏਕਾ ਬਣਾ ਕੇ ਰੱਖੋ, ਆਪਣੇ ਵਿੱਚ ਆਪਣੇ ਬੰਦੇ ਦੀਆਂ ਗਲਤੀਆਂ ਢੱਕਣਾ ਸਿੱਖੋ। ਮਾੜੀ ਮੋਟੀ ਗਲਤੀ ਹੁੰਦੀ ਉਹ ਅਵੋਇਡ ਕਰ ਦਿਆ ਕਰੋ। ਹਾਂ, ਜਿੱਥੇ ਕੋਈ ਵੱਡੀ ਗੱਲ ਹੈ, ਜਿਵੇਂ ਆ ਬੇਅਦਬੀ ਵਾਲਾ ਮੈਟਰ ਹੋ ਗਿਆ ਜਾਂ ਫਿਰ ਕਹਿ ਲਓ ਆ ਠੱਗੀ ਵਾਲਾ ਮੈਟਰ ਹੋ ਗਿਆ ਅਮਰਤਾ ਦੀ, ਇੱਦਾਂ ਦੀ ਗੱਲਾਂ ਤੇ ਖੁੱਲ੍ਹ ਕੇ ਬੋਲਣਾ ਚਾਹੀਦਾ। ਤੇ ਪਹਿਲਾਂ ਵੀ ਬੋਲੇ ਸੀ ਤੇ ਹੁਣ ਵੀ ਬੋਲੇ ਆ ਤੇ ਗਾਂਹ ਵੀ ਬੋਲਾਂਗੇ। ਓਕੇ, ਛੋਟੀਆਂ ਮੋਟੀਆਂ ਗਲਤੀਆਂ ਨੂੰ ਅਵੋਇਡ ਕਰਨਾ ਸਿੱਖੀਦਾ ਹੁੰਦਾ, ਠੀਕ ਹੈ। ਦੇਖ ਕਰ ਅਣਡਿੱਠਾ ਕਰ, ਬਾਣੀ 'ਚ ਵੀ ਲਿਖਿਆ ਨਾ। ਤਾਂ ਸੋ that please please ਸਮਝੋ। ਓਕੇ, ਤੇ ਇਹ ਸੀ ਅੱਜ ਦੀ ਵੀਡੀਓ, ਮਿਲਦੇ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।
ਇਹ ਵੀਡੀਓ ਮੈਂ ਕੱਲ੍ਹ ਰਿਕਾਰਡ ਕੀਤੀ ਸੀ, ਯਾਨੀ ਕਿ ਸੰਡੇ। ਅੱਜ ਜਦੋਂ ਐਡੀਟਿੰਗ ਕਰਨ ਲੱਗੀ, ਵੀਡੀਓ ਅਪਲੋਡ ਕਰਨ ਲੱਗੀ, ਤਾਂ ਪਤਾ ਲੱਗਿਆ ਰੋਮੀ ਭਾਜੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਗਏ ਨੇ ਤੇ ਉੱਥੇ ਸਿੰਘਾਂ ਸਾਹਮਣੇ ਆਪਣੀ ਭੁੱਲ ਨੂੰ ਬਖਸ਼ਾਣਗੇ। ਪਰਮਾਤਮਾ ਵਾਹਿਗੁਰੂ ਮਿਹਰ ਕਰੇ, ਸਮੱਤ ਬਖਸ਼ੇ, ਅਸੀਂ ਤਾਂ ਇਹੀ ਚਾਹੁੰਦੇ ਹਾਂ। ਰੋਮੀ ਭਾਜੀ, ਐਪਰੀਸ਼ੀਏਟ ਕਰਦੇ ਹਾਂ ਤੁਹਾਨੂੰ ਇਸ ਚੀਜ਼ ਲਈ, ਤੁਸੀਂ ਆਪਣੀ ਗਲਤੀ ਨੂੰ ਸਮਝਦੇ ਹੋਇਆਂ ਆਪਣੀ ਭੁੱਲ ਬਖਸ਼ਾਣ ਗਏ ਹੋ। ਵਾਹਿਗੁਰੂ ਤੁਹਾਡੇ ਤੇ ਮਿਹਰ ਕਰੇ। ਬਾਕੀ ਇਸ ਇਹ ਵੀਡੀਓ ਬਣਾਉਂਦੇ ਹੋਏ ਮੇਰੇ ਤੋਂ ਜੇ ਕੋਈ ਗਲਤੀ ਹੋ ਗਈ ਹੋਈ ਤਾਂ ਕਿਰਪਾ ਕਰਕੇ ਮੈਨੂੰ ਮਾਫ ਕੀਤਾ ਜਾਵੇ। ਸਤਿ ਸ਼੍ਰੀ ਅਕਾਲ ਜੀ।